ਚਾਹੇ ਮੂੰਗੀ ਦੀ ਦਾਲ ਹੋਵੇ ਜਾਂ ਛੋਲੇ ਹੋਣ ਜਾਂ ਕਾਲੇ ਤਿਲ ਹੋਣ ਜਾਂ ਫਿਰ ਮਸਰ ਦੀ ਦਾਲ ਹੋਵੇ, ਮੋਠਾਂ ਦੀ, ਇਹਨਾਂ ਨੂੰ ਖਾਣ ਦਾ ਸਹੀ ਢੰਗ ਜੋ ਮੈਡਮ ਹਰਪ੍ਰੀਤ ਨੇ ਸਾਨੂੰ ਦੱਸਿਆ ਉਹ ਵਾਕਈ ਬਾ ਕਮਾਲ ਹੈ।
ਇਹ ਹੋ ਗਏ ਆਪਣੇ ਪੰਦਰਾਂ ਗ੍ਰਾਮ ਚਨੇ, ਦਸ ਗ੍ਰਾਮ ਤੁਹਾਡੀ ਆਪਣੀ ਆ ਗਈ ਮੂੰਗੀ ਦੀ ਦਾਲ ਔਰ ਉਸ ਤੋਂ ਬਾਅਦ ਆ ਗਈ ਆਪਣੀ ਮੂੰਗਫਲੀ। ਇਹ
ਮੂੰਗ ਮੂੰਗਫਲੀ ਕੱਚੀ ਹੈ, ਭੁੰਨੀ ਹੋਈ ਹੈ?
ਇਹ ਸਰ ਕੱਚੀ ਮੂੰਗਫਲੀ ਹੈ, ਛੇ ਗ੍ਰਾਮ, ਠੀਕ ਹੈ।
ਅਸੀਂ ਇਹ ਕਹਿ ਲਈਏ ਵੀ ਨਾਂ ਨਾਲੋਂ ਹੀ।
ਇਹ ਸਰ ਆਪਣਾ ਹੋ ਗਿਆ ਛੇ ਚੀਜ਼ਾਂ ਦਾ ਮਿਸ਼ਰਣ। ਉਸ ਤੋਂ ਬਾਅਦ
ਇਹ ਕੀ ਬਣ ਗਿਆ ਜੀ ਹੁਣ? ਤੁਸੀਂ ਕਹਿ ਰਹੇ ਵੀ ਅੰਮ੍ਰਿਤ ਬਣ ਗਿਆ।
ਇਹ ਅੰਮ੍ਰਿਤ ਭੋਜਨ।
ਕਿਹੜੀ ਕਿਹੜੀ ਬਿਮਾਰੀਆਂ ਭਜਾਊ ਜੀ ਵੈਜ ਜੀ? ਚਲੋ ਇਹ ਕਿਹੜੀ ਕਿਹੜੀ ਬਿਮਾਰੀਆਂ ਦੇ ਉੱਤੇ ਕੰਮ ਕਰੂ ਜਿਹੜਾ ਮੈਮ ਕਹਿੰਦੇ ਨੇ ਵੀ ਇਹ ਅੰਮ੍ਰਿਤ ਹੈਗਾ, ਹਰਪ੍ਰੀਤ ਜੀ ਕਹਿੰਦੇ ਨੇ?
ਇਹ ਵੈਸੇ ਸਾਰੀਆਂ ਤੇ ਹੀ ਕੰਮ ਕਰੂਗੀ ਜੀ।
ਜਿਵੇਂ ਕਿ
ਸ਼ੂਗਰ, ਮੋਟਾਪਾ, ਬੀਪੀ, ਬੰਦਾ ਕੋਲੇਸਟ੍ਰੋਲ ਹੈ ਨਾ, ਕੋਈ ਵੀ ਤੁਸੀਂ ਜੋੜਾਂ 'ਚ ਦਰਦ, ਬਿਲਕੁਲ ਇਹ ਸਾਰਿਆਂ 'ਚ ਕੰਮ ਕਰੂਗੀ।
ਵੈਜ ਦਾ ਕਹਿਣਾ ਹੈ ਕਿ ਇਹ ਜਿਹੜੀ ਲੱਕੜ ਹੈਗੀ ਹੈ, ਐਡੀ ਕਰਾਮਾਤੀ ਲੱਕੜ ਹੈਗੀ ਹੈ ਕਿ ਇਹਨੂੰ ਜੋ ਸਵੇਰੇ ਸਵੇਰੇ ਆਪਣੇ ਅਸੀਂ ਕਹਿ ਲਈਏ ਕਿ ਭੋਜਨ ਤੋਂ ਪਹਿਲਾਂ ਆਪਣਾ ਇਹ ਡਾਈਟ ਦਾ ਹਿੱਸਾ ਬਣਾ ਲੇਗਾ ਤੇ ਪੰਜਾਹ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਉਹਨੂੰ ਨਹੀਂ ਹੋਣਗੀਆਂ।
ਇਹ ਦਾਲਚੀਨੀ ਨਹੀਂ ਹੈਗੀ, ਤੱਜ ਹੈ ਜੀ ਇਹ।
ਜੀ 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 ਸੋ ਦੇਖੋ, ਵੈਦ ਜੀ ਦਾ ਕਹਿਣਾ ਹੈ ਕਿ ਜਿਹੜਾ ਇਹ ਤੱਜ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਉਹਦੀਆਂ ਬਿਮਾਰੀਆਂ ਫਿਰ ਜਾਣਗੀਆਂ ਜੀ ਭੱਜ।
ਬਿਲਕੁਲ ਬਿਲਕੁਲ ਜਾਣਗੇ।
ਜੇ ਸ਼ੂਗਰ ਕਿਸੇ ਨੂੰ ਹੋਣ ਵਾਲਾ ਹੈ ਜਾਂ ਸ਼ੂਗਰ ਕਿਸੇ ਨੂੰ ਹੋ ਗਿਆ, ਉਹਨੇ ਟੈਸਟ ਨਹੀਂ ਕਰਾਇਆ ਪਰ ਉਹਨੂੰ ਸ਼ੂਗਰ ਹੈ, ਪਤਾ ਕਿਵੇਂ ਲੱਗਦਾ ਵੀ ਸ਼ੂਗਰ ਹੋ ਗਈ ਸਾਨੂੰ ਜਾਂ ਸ਼ੂਗਰ ਹੋਣ ਵਾਲੀ ਹੈ, ਜਾਂ ਸ਼ੂਗਰ ਵਾਲਾ ਜਿਹੜਾ ਦੂਤ ਹੈਗਾ ਸਾਡੇ ਗੇਟ ਖੜਕਾ ਰਿਹਾ ਬਾਹਰ ਖੜਾ?
ਸਿੰਪਟਮ ਦਿਖਣ ਲੱਗ ਜਾਂਦੇ ਜੀ। ਸ਼ੂਗਰ ਦਾ ਦੇਖੋ ਐ ਨਾ, ਜਿਹੜੇ ਤੁਹਾਡੇ ਜਿੱਕਣ ਆਪਾਂ ਲੱਕੜ ਨੂੰ ਘੁਣ ਲੱਗ ਜਾਂਦੀ ਹੈ, ਐਂ ਸ਼ੂਗਰ ਆ। ਹੁਣ ਤੁਹਾਨੂੰ ਪਤਾ ਨਹੀਂ ਲੱਗਣਾ, ਹੌਲੀ ਹੌਲੀ ਬੰਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ, ਅੱਖਾਂ ਦੀ ਨਿਗਾਹ ਘਟਣ ਲੱਗ ਜਾਂਦੀ ਆ, ਵਾਲ ਝੜਨ ਲੱਗ ਜਾਂਦੇ ਆ, ਹਨਾ, ਤੇ ਬੰਦਾ ਅੰਦਰੋਂ ਖੋਖਲਾ ਹੋ ਜਾਂਦਾ, ਤਾਕਤ ਤਾਂ ਬਿਲਕੁਲ ਵੀ ਨਹੀਂ ਰਹਿੰਦੀ ਬੰਦੇ ਦੇ ਵਿੱਚ, ਹਨਾ। ਉਹ ਤਾਂ ਕੱਚਾ ਹੱਲ ਹੈ ਜੀ, ਉਹ ਤਾਂ ਟੈਂਪਰੇਰੀ ਹੱਲ ਹੈ। ਉਹ ਤਾਂ ਮੈਂ ਦੇਖਿਆ ਕਈ ਵਿਆਹਾਂ ਦੇ ਵਿੱਚ ਲੋਕ ਦੋ ਦੋ ਗੋਲੀਆਂ ਸ਼ੂਗਰ ਦੀਆਂ ਖਾ ਕੇ ਬਾਅਦ 'ਚ ਗੁਲਾਬ ਜਾਮਣ, ਰਸਗੁੱਲੇ ਵੀ ਖਾਈ ਜਾਂਦੇ।
ਮੈਂ ਕਹਿੰਦਾ ਜੀ ਕੋਕ ਵੀ ਪੀ ਜਾਂਦੇ ਨੇ।
ਹਾਂਜੀ, ਉਹ ਕਹਿਣਗੇ ਵੀ ਜੇ ਅਸੀਂ ਕਹਿੰਦੇ ਵੀ ਆਹ ਕੀ ਕਰਦਾ, ਉਹ ਕਹਿੰਦੇ ਗੋਲੀ ਖਾਧੀ ਹੋਈ ਹੈ ਸ਼ੂਗਰ ਵਾਲੀ। ਪਹਿਲਾਂ ਇਹਨੂੰ ਕਹਿੰਦੇ ਹੁੰਦੇ ਸੀ ਵੀ ਇਹ ਅਮੀਰ ਲੋਕਾਂ ਦੀ ਹੈ ਬੀਪੀ ਸ਼ੂਗਰ, ਪਿੰਡਾਂ ਵਾਲਿਆਂ ਨੂੰ ਨਹੀਂ ਸੀ ਹੁੰਦੀ ਹੁੰਦੀ, ਨਾ ਸੁਣਿਆ ਸੀ ਪਿੰਡਾਂ ਵਾਲਿਆਂ ਕਿਸੇ ਨੇ।
ਪਿੰਡ ਵਾਲੇ ਤਾਂ ਹੱਸਦੇ ਹੁੰਦੇ ਸੀ, ਅਗਰ ਕੋਈ ਸ਼ਹਿਰੀ ਚਲਾ ਜਾਂਦਾ ਸੀ, ਕਹਿੰਦਾ ਸੀ ਜੀ ਮੈਂ ਤਾਂ ਨਮਕ ਘੱਟ ਖਾਣਾ ਜਾਂ ਮੈਂ ਮਿੱਠਾ ਨਹੀਂ ਖਾਣਾ, ਓਏ ਤੈਨੂੰ ਕਿਉਂ, ਕਹਿੰਦਾ ਸ਼ੂਗਰ ਹੈ, ਹੱਸਦੇ ਹੁੰਦੇ ਸੀ ਉਸ ਵੇਲੇ।
ਬਿਲਕੁਲ ਬਿਲਕੁਲ, ਸਾਡੇ ਪਿੰਡਾਂ 'ਚ ਤਾਂ ਉਹਨੂੰ ਬਾਬੂ ਜੀ ਕਹਿੰਦੇ ਹੁੰਦੇ ਸੀ ਵੀ ਬਾਬੂ ਜੀ ਵਾਲੇ ਚੋਚਲੇ ਕਰਦਾ।
ਫਿਰ ਮਤਲਬ ਗਰਮੀ 'ਚ ਵੀ ਵੱਟ ਕੱਢੂ ਬਿਮਾਰੀਆਂ ਦੇ?
ਬਿਲਕੁਲ ਅਸੀਂ ਖਾ ਸਕਦੇ ਹਾਂ। ਹਾਂਜੀ ਸਰ।
ਬੰਦੇ ਦੀ ਵੱਟ ਤਾਂ ਨਹੀਂ ਕੱਢਦੀ ਜੀ?
ਨਹੀਂ ਨਹੀਂ ਨਹੀਂ, ਵੱਟ ਬਿਮਾਰੀਆਂ ਵਾਲੇ ਸਾਈਡ ਤੋਂ ਕੱਢੂਗੀ ਤੁਹਾਡੇ।
ਕੀ ਬਾਤ ਹੈ।
ਮੈਂ ਵੀ ਇੱਕ ਹੋਰ ਸਵਾਲ ਹੈਗਾ, ਜਿਹੜੀ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਦਾ ਡਿਲੀਵਰੀ ਤੋਂ ਬਾਅਦ ਬਹੁਤ ਵਾਰ ਹੁੰਦਾ ਵੀ ਵਜ਼ਨ ਇੱਕਦਮ ਵੱਧ ਗਿਆ, ਉਹ ਲੈ ਸਕਦੇ ਨੇ?
ਹਾਂਜੀ ਸਰ।
ਅੰਮ੍ਰਿਤ ਇਹ ਬਣਾ ਦਿੱਤਾ ਹੈ ਦਾਲਾਂ ਦਾ, ਮੂੰਗਫਲੀ ਦਾ, ਇਹ ਤਾਂ ਰੰਗ ਹੀ ਚੇਂਜ ਕਰ ਗਿਆ ਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਨੇ ਅੱਜ ਮੇਰੇ ਸੱਜੇ ਪਾਸੇ ਬੈਠੇ vaid ਬਲਜਿੰਦਰ ਸਿੰਘ ਪਿੰਟੂ ਸੋਮਲ ਦੇ ਨਾਂ ਤੇ ਜਿਹੜੇ ਇਸ ਇਲਾਕੇ ਦੇ ਵਿੱਚ ਜਾਣੇ ਜਾਂਦੇ ਨੇ। ਅਸੀਂ ਤੁਹਾਨੂੰ ਦੱਸਾਂਗੇ ਅਸੀਂ ਬੈਠੇ ਕਿੱਥੇ ਹਾਂ, ਬੜੀ ਖਾਸ ਥਾਂ ਦੇ ਉੱਤੇ ਬੈਠੇ ਹਾਂ। ਤੇ ਮੇਰੇ ਖੱਬੇ ਪਾਸੇ ਬੈਠੇ ਨੇ ਮੈਡਮ ਹਰਪ੍ਰੀਤ ਜੀ, ਜਿਹੜੇ ਕਿ ਡਾਈਟੀਸ਼ੀਅਨ ਨੇ। ਅੱਜ ਬੜੇ ਨੁਸਖੇ, ਬੜੇ ਸਿੰਪਲ ਸਿੰਪਲ ਸਾਦੇ ਸਾਦੇ, ਤੁਸੀਂ ਇਹ ਦੇਖੋ, vaid ਦਾ ਕਹਿਣਾ ਹੈ ਕਿ ਇਹ ਜਿਹੜੀ ਲੱਕੜ ਹੈਗੀ ਹੈ, ਐਡੀ ਕਰਾਮਾਤੀ ਲੱਕੜ ਹੈਗੀ ਹੈ ਕਿ ਇਹਨੂੰ ਜੋ ਸਵੇਰੇ ਸਵੇਰੇ ਆਪਣੇ ਅਸੀਂ ਕਹਿ ਲਈਏ ਕਿ ਭੋਜਨ ਤੋਂ ਪਹਿਲਾਂ ਆਪਣਾ ਇਹ ਡਾਈਟ ਦਾ ਹਿੱਸਾ ਬਣਾ ਲੇਗਾ ਤੇ ਪੰਜਾਹ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਉਹਨੂੰ ਨਹੀਂ ਹੋਣਗੀਆਂ। ਇਸੇ ਤਰੀਕੇ ਨਾਲ ਅੱਜ ਇਹ ਚਾਹੇ ਮੂੰਗੀ ਦੀ ਦਾਲ ਹੋਵੇ ਜਾਂ ਛੋਲੇ ਹੋਣ ਜਾਂ ਕਾਲੇ ਤਿਲ ਹੋਣ ਜਾਂ ਫਿਰ ਮਸਰ ਦੀ ਦਾਲ ਹੋਵੇ, ਮੋਠਾਂ ਦੀ, ਇਹਨਾਂ ਨੂੰ ਖਾਣ ਦਾ ਸਹੀ ਢੰਗ ਜੋ ਮੈਡਮ ਹਰਪ੍ਰੀਤ ਨੇ ਸਾਨੂੰ ਦੱਸਿਆ ਉਹ ਵਾਕਈ ਬਾ ਕਮਾਲ ਹੈ। ਕੀ ਢੰਗ ਹੈ, ਕਿਸ ਤਰੀਕੇ ਨਾਲ ਅਸੀਂ ਆਪਣੇ ਪਰਿਵਾਰ ਦਾ ਖਿਆਲ ਹੈਗਾ ਇਹਨਾਂ ਦਾਲਾਂ ਦੇ ਜ਼ਰੀਏ, ਇਸ ਲੱਕੜ ਦੇ ਜ਼ਰੀਏ, ਤੇ ਇਹ ਸਮਝਾਂਗੇ ਵੀ ਕਿਸ ਚੀਜ਼ ਦੀ ਦਾਤਨ ਹੈਗੀ ਹੈ। ਇਹ ਵੀ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਦਾ ਇਸਤੇਮਾਲ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ। ਪਹਿਲਾਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। ਸ਼ੁਰੂਆਤ ਅਸੀਂ vaid ਬਲਜਿੰਦਰ ਜੀ ਉਰਫ ਪਿੰਟੂ ਸੋਮਲ ਜੀ ਤੋਂ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ vaid ਜੀ haqeeqat TV Punjabi ਤੇ, ਪਹਿਲੀ ਵਾਰ ਸਾਡੇ ਦਰਸ਼ਕਾਂ ਨਾਲ ਰੂਬਰੂ ਹੋ ਰਹੇ ਹੋ ਤੁਸੀਂ।
Thank you Farooqi ਸਾਹਿਬ, ਧੰਨਵਾਦ ਤੁਹਾਡਾ ਬਹੁਤ।
ਜੀ। ਅੱਛਾ ਮੈਮ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ।
Thank you sir. ਸਾਨੂੰ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਸਰ ਤੁਹਾਡਾ ਵੀ ਜੀ ਆਇਆਂ ਨੂੰ।
ਜੀ ਜੀ, ਬਹੁਤ ਸ਼ੁਕਰੀਆ। ਸੋ ਡਾਕਟਰ ਸਾਹਿਬ, ਆਪਾਂ ਤੁਸੀਂ ਇਹ ਕਹਿ ਰਹੇ ਸੀ ਕਿ ਜਿਹੜੀ ਇਹ ਚੀਜ਼ ਹੈਗੀ ਹੈ, ਐਡੀ ਬਾ ਕਮਾਲ ਲੱਕੜ ਹੈਗੀ ਹੈ, ਕੀ ਚੀਜ਼? ਅਸੀਂ ਤੁਹਾਡੇ ਕੋਲ ਇਹ ਵੀ ਪੁੱਛਾਂਗੇ। ਇਹ ਮੈਨੂੰ ਤੇ ਦਾਲਚੀਨੀ ਲੱਗਦੀ ਹੈ, ਦਾਲਚੀਨੀ ਹੈ?
ਨਹੀਂ ਜੀ ਨਹੀਂ, ਤੁਸੀਂ ਦੇਖੋ, ਧਿਆਨ ਨਾਲ ਦੇਖੋ ਜਾਂ ਦਰਸ਼ਕਾਂ ਨੂੰ ਪੁੱਛੋ ਤੁਹਾਨੂੰ ਕੀ ਲੱਗਦਾ ਇਹ।
ਚਲੋ ਉਹਨਾਂ ਨੂੰ ਗੈਸ ਕਰਨ ਤੋਂ ਮੈਂ ਅਸੀਂ ਤੁਹਾਨੂੰ ਦੱਸਾਂਗੇ ਵੀ ਇਹ ਕੀ ਚੀਜ਼ ਹੈ, ਤੁਸੀਂ ਦੱਸੋਗੇ ਤਾਂ ਸਹੀ ਨਾ ਇਹ ਕੀ ਚੀਜ਼ ਹੈਗੀ।
ਹਾਂ, ਹੁਣੇ ਦੱਸ ਦਿੰਦੇ ਆ।
ਜੀ ਜੀ ਜੀ, ਚਲੋ ਅਸੀਂ ਤੁਹਾਨੂੰ ਦੱਸਾਂਗੇ ਕਿ ਕੀ ਚੀਜ਼ ਹੈਗੀ ਹੈ, ਪਰ ਹੁਣ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀ ਇਹ ਚੀਜ਼ ਹੈਗੀ ਕਿਹੜੇ ਕਿਹੜੇ ਚੀਜ਼ਾਂ ਦੇ ਵਿੱਚ ਤੁਹਾਨੂੰ ਫਾਇਦਾ ਦੇਣ ਵਾਲੀ ਹੈ। vaid ਜੀ, ਅੱਜ ਕੱਲ੍ਹ ਜਿਹੜਾ ਇੱਕ ਬੜੀ ਬਿਮਾਰੀ ਹੈਗੀ ਹੈ ਜਿਹਨੂੰ ਸੁਣਦੇ ਸਾਰ ਹੀ ਰੌਂਗਟੇ ਖੜੇ ਹੋ ਜਾਂਦੇ ਨੇ, ਉਹ ਹੈ ਸ਼ੂਗਰ ਦੀ ਬਿਮਾਰੀ। ਉਹ ਕਹਿੰਦੇ ਨੇ ਵੀ ਇਸ ਵੇਲੇ ਸ਼ੂਗਰ ਦੀ ਬਿਮਾਰੀ ਦਾ ਹਾਲਾਤ ਇਹ ਨੇ ਕਿ ਮੈਂ ਪਿੱਛੇ ਇੱਕ ਖਬਰ ਪੜ੍ਹ ਰਿਹਾ ਸੀ ਕਿ ਸ਼ਹਿਰਾਂ ਦੇ ਮੁਕਾਬਲੇ ਪਿੰਡਾਂ 'ਚ ਸ਼ੂਗਰ ਹੈ ਜਿਹੜੀ ਉਹ ਜ਼ਿਆਦਾ ਵੱਧ ਗਈ। ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ, ਪਿੰਡ ਵੀ ਹੁਣ ਪਿੰਡ ਨਹੀਂ ਰਹਿ ਗਏ, ਪਿੰਡ ਵੀ ਸ਼ਹਿਰ ਹੀ ਬਣ ਗਏ ਆ।
ਅੱਛਾ ਜੀ।
ਪਿੰਡਾਂ ਦਾ ਰਹਿਣ ਸਹਿਣ, ਪਿੰਡਾਂ ਦੀ ਡਾਈਟ, ਜਿਹੜੇ ਆ ਬਰਗਰ, ਨੂਡਲ, ਜਿੰਨਾ ਵੀ ਇਹ ਵੈਸਟਰਨ ਫੂਡ ਆ, ਸਭ ਪਿੰਡਾਂ 'ਚ ਆ ਗਿਆ। ਰੇਹੜੀਆਂ ਰਾਹੀਂ ਪਿੰਡਾਂ 'ਚ ਰੇਹੜੀਆਂ ਲਾਈ ਖੜ੍ਹੇ ਹੁੰਦੇ ਸ਼ਾਮ ਨੂੰ, ਅਤੇ ਸਾਰਾ ਖਾਣ ਪਾਣ ਵਿਗੜ ਗਿਆ ਅਸਲ ਦੇ ਵਿੱਚ ਜੀ।
ਇਹ ਜਿਹੜਾ ਗੋਲ ਗੱਪੇ ਉਹ ਟਿੱਕੀਆਂ ਹੁੰਦੇ ਸੀ, ਭੱਲੇ ਹੁੰਦੇ ਸੀ, ਹੁਣ ਉਹਨਾਂ ਦੀ ਥਾਂ ਨਿਊਡਲਸ ਨੇ ਲੈ ਲਈ ਹੈ, ਉਹਨਾਂ ਦੀ ਥਾਂ ਹੁਣ ਬਰਗਰਾਂ ਨੇ ਲੈ ਲਈ ਹੈ। ਮੈਂ ਤਾਂ ਹੈਰਾਨ ਖੁਦ ਹੋ ਜਾਂਦਾ ਜੀ।
ਜੀ, ਇਹੀ ਕਾਰਨ ਹੈ ਜਿਹੜੇ ਅੱਜ ਕੱਲ੍ਹ ਸ਼ੂਗਰ ਦੀ ਮਤਲਬ ਇੰਨੇ ਪੇਸ਼ੈਂਟ ਪਿੰਡਾਂ 'ਚ ਵੀ ਹੋ ਗਏ ਨੇ, ਪਿੰਡਾਂ 'ਚ ਨਹੀਂ ਸੀ ਹੁੰਦੇ, ਇਹ ਇਹਨੂੰ ਸ਼ਹਿਰੀ ਬਿਮਾਰੀ ਕਹੀ ਜਾਂਦੇ ਸਾਡੇ ਪਿੰਡਾਂ 'ਚ ਵੀ, ਪਰ ਇਹ ਹੁਣ ਪਿੰਡਾਂ 'ਚ ਵੀ ਆ ਗਈ।
ਸੋ ਬਿਲਕੁਲ ਇਹਨੂੰ ਕਹਿੰਦੇ ਸੀ ਵੀ ਜੇ- ਜਿਹੜੀ ਸ਼ੂਗਰ ਹੈਗੀ ਹੈ ਜਾਂ ਫਿਰ ਬੀਪੀ ਹੈਗਾ। ਅੱਛਾ, ਬੀਪੀ ਦੀ ਵੀ ਬੜੀ ਦਿੱਕਤ ਹੈਗੀ ਹੈ ਜੀ।
ਹਾਂ, ਬੀਪੀ ਹੁਣ ਸਾਡੇ ਜ਼ਿਮੀਂਦਾਰ ਤਬਕਾ ਜਾਂ ਪਿੰਡਾਂ ਜਿੰਨੇ ਵੀ ਆ, ਹੱਥੀਂ ਕੰਮ ਛੱਡ ਗਏ ਬਿਲਕੁਲ ਵੀ, ਸਾਰੇ ਵਿਹਲੇ ਬੈਠੇ ਆ, ਮੋਬਾਈਲਾਂ ਤੇ ਲੱਗੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੰਮ ਕੋਈ ਹੈ ਨਹੀਂ। ਤੇ ਪਹਿਲਾਂ ਇਹਨੂੰ ਕਹਿੰਦੇ ਹੁੰਦੇ ਸੀ ਵੀ ਇਹ ਅਮੀਰ ਲੋਕਾਂ ਦੀ ਹੈ ਬੀਪੀ ਸ਼ੂਗਰ, ਪਿੰਡਾਂ ਵਾਲਿਆਂ ਨੂੰ ਨਹੀਂ ਸੀ ਹੁੰਦੀ ਹੁੰਦੀ, ਨਾ ਸੁਣਿਆ ਸੀ ਪਿੰਡਾਂ ਵਾਲਿਆਂ ਕਿਸੇ ਨੇ।
ਪਿੰਡ ਵਾਲੇ ਤਾਂ ਹੱਸਦੇ ਹੁੰਦੇ ਸੀ ਅਗਰ ਕੋਈ ਸ਼ਹਿਰੀ ਚਲਾ ਜਾਂਦਾ ਸੀ, ਕਹਿੰਦੇ ਸੀ ਜੀ ਮੈਂ ਤਾਂ ਅ, ਨਮਕ ਘੱਟ ਖਾਣਾ ਜਾਂ ਮੈਂ ਮਿੱਠਾ ਨਹੀਂ ਖਾਣਾ। ਓਏ ਤੈਨੂੰ ਕਿਉਂ? ਕਹਿੰਦਾ ਸ਼ੂਗਰ ਹੈ। ਹੱਸਦੇ ਹੁੰਦੇ ਸੀ ਉਸ ਵੇਲੇ।
ਬਿਲਕੁਲ ਬਿਲਕੁਲ, ਸਾਡੇ ਪਿੰਡਾਂ 'ਚ ਤਾਂ ਉਹਨੂੰ ਬਾਬੂ ਜੀ ਕਹਿੰਦੇ ਹੁੰਦੇ ਸੀ ਕਿ ਬਾਬੂ ਜੀ ਵਾਲੇ ਚੋਚਲੇ ਕਰਦਾ, ਪਰ ਉਹ ਇਹ ਬਿਮਾਰੀਆਂ ਹੁਣ ਸਾਡੇ ਘਰਾਂ ਤੱਕ ਵੀ ਪਹੁੰਚ ਗਈਆਂ ਜੀ।
ਅੱਛਾ ਵੈਦ ਜੀ, ਇੱਕ ਗੱਲ ਹੋਰ ਹੈਗੀ ਹੈ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਇੱਥੇ ਵੀਹ ਬਾਈ ਸਾਲ ਹੋ ਗਏ, ਅ, ਮਤਲਬ ਤੁਹਾਡੇ ਫਾਦਰ ਸਾਹਿਬ ਵੀ ਪਹਿਲਾਂ ਇਸੇ ਸਟਰੀਮ ਦੇ ਵਿੱਚ ਸੀ, ਲੋਕਾਂ ਦਾ ਭਲਾ ਕਰਦੇ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਬਿਮਾਰੀਆਂ ਦਾ ਮੇਨ ਕਾਰਨ ਕੀ ਹੈ ਅੱਜ ਕੱਲ ਅੱਜ ਕੱਲ ਦੇ ਹਾਲਾਤਾਂ ਦੇ ਵਿੱਚ? ਤੁਹਾਨੂੰ ਤਾਂ ਦੋ ਪੀੜ੍ਹੀਆਂ ਦੇ ਲਗਭਗ ਹੋ ਗਏ ਲੋਕਾਂ ਦਾ ਇਲਾਜ, ਲੋਕਾਂ ਦਾ ਟ੍ਰੀਟਮੈਂਟ ਕਰਦੇ ਆ।
ਇਹਦਾ ਸਭ ਤੋਂ ਮੇਨ ਕਾਰਨ ਜਿਹੜਾ ਹੈਗਾ ਜੀ, ਅਸੀਂ ਹੱਥੀਂ ਕੰਮ ਛੱਡਤਾ, ਕੋਈ ਕੰਮ ਅਸੀਂ ਹੱਥੀਂ ਨਹੀਂ ਕਰਦੇ ਹੈਗੇ। ਤੁਸੀਂ ਫਾਰੂਕੀ ਸਾਹਿਬ ਦੇਖ ਮੇਰੀ ਗੱਲ ਸੁਣ ਕੇ ਹੈਰਾਨ ਹੋਵੋਗੇ, ਆਪਣੇ ਘਰ 'ਚ ਲੇਡੀਜ਼ ਚਟਣੀ ਤੱਕ ਨਹੀਂ ਕੁੱਟਦੀਆਂ ਹੈਗੀਆਂ, ਪੁਦੀਨਾ ਬੇਸ਼ੱਕ ਦੀ ਘਰ ਖੜਾ ਹੋਵੇ।
ਇਹ ਕਹਿ ਵੀ ਨਹੀਂ ਸਕਦਾ ਜੀ ਕੋਈ ਕੁੱਟ ਲਓ।
ਨਹੀਂ ਕਹਿ ਵੀ ਨਹੀਂ ਸਕਦਾ, ਤੇ ਉਹ ਸਾਡੇ ਤਾਂ ਢਾਬੇ ਆ ਨੇੜੇ, ਉਹ ਜਦੋਂ ਕਹਿਣਗੇ ਵੀਹ ਰੁਪਏ ਚਟਣੀ ਫੜ ਲਿਓ ਢਾਬੇ ਤੋਂ। ਇਹ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਇਸ ਕਰਕੇ ਬਿਲਕੁਲ ਕੰਮ ਹੱਥੀਂ ਛੱਡਤਾ ਤੇ ਖਾਣਾ ਪੀਣਾ।
ਜੀ ਜੀ। ਚਟਨੀ ਕੀ ਕਰਦੀ ਹੈ ਜੀ ਫਿਰ? ਜੇ ਚਟਨੀ ਅਸੀਂ ਕਰੀਏ, ਮਤਲਬ ਪਹਿਲਾਂ ਚਟਨੀ ਸਾਡਾ ਹਿੱਸਾ ਹੁੰਦੀ ਸੀ, ਸਾਡੀ ਡਾਈਟ ਦਾ ਮੇਨ ਹਿੱਸਾ ਹੁੰਦੀ ਸੀ। ਬਹੁਤ ਵਾਰ ਤਾਂ ਇਹ ਹੁੰਦਾ ਸੀ ਕਿ ਚਟਨੀ ਨਾਲ ਹੀ ਰੋਟੀ ਖਾ ਲਈ ਜੀ।
ਜੀ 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 ਆਮ ਹੀ ਚਟਨੀ ਨਾਲ ਖਾਂਦੇ ਸੀਗੇ, ਪੁਦੀਨੇ ਦੀ ਚਟਨੀ ਆ, ਠੰਡਕ ਦਿੰਦੀ ਹੈ ਤੁਹਾਡੇ ਅੰਦਰ ਹੈ ਨਾ, ਪਿਆਜ਼, ਪੁਦੀਨਾ, ਇਹ ਸਾਰੇ ਚੀਜ਼ਾਂ ਦੇ ਬਣ ਕੇ ਚਟਨੀ ਬਣਦੀ ਸੀ। ਅਤੇ ਹੁਣ ਤਾਂ ਚਟਨੀ ਵਾਲਾ ਕੰਸੈਪਟ ਹੀ ਖਤਮ। ਮਿੱਸੀਆਂ ਰੋਟੀਆਂ ਹੁੰਦੀਆਂ ਸੀ ਜਾਂ ਪਾਣੀ ਹੱਥੀਂ ਕਹਿ ਦਿੰਦੇ ਸੀ ਸਾਡੇ ਪਿੰਡਾਂ ਦੇ ਵਿੱਚ ਹੈ ਨਾ, ਉਹ ਰੋਟੀ ਖਾਂਦੇ ਸੀ। ਇਹ ਸਬਜ਼ੀਆਂ ਸੁਬਜ਼ੀਆਂ ਦਾਲਾਂ ਦਾ ਬਹੁਤ ਘੱਟ ਹੁੰਦੀਆਂ ਸੀ, ਜ਼ਿਆਦਾ ਇਹਨਾਂ ਚੀਜ਼ਾਂ ਦਾ ਹੀ ਹੁੰਦਾ ਸੀ।
ਨਹੀਂ, ਚਟਨੀ ਅ, ਚਟਨੀ ਦਾ ਕਨਸੈਪਟ ਕੀ ਕੀ ਹੁੰਦਾ ਜੀ? ਚਟਨੀ ਕੀ ਕੰਮ ਕਰਦੀ ਹੈ? ਜਿਹੜਾ ਬੰਦਾ ਚਟਨੀ ਅਗਰ ਖਾ ਲਵੇ ਜਾਂ ਆਪਣੀ ਡਾਈਟ ਦੇ ਵਿੱਚ, ਤੁਸੀਂ ਕਹਿ ਰਹੇ ਹੋ ਕਿ ਹੁਣ ਨਿਕਲ ਗਿਆ, ਅਗਰ ਡਾਈਟ ਦੇ ਵਿੱਚ ਚਟਨੀ ਨੂੰ ਅਜ਼ਮਾ ਲਵੇ।
ਚਟਨੀ ਦੇਖੋ ਪੁਦੀਨੇ ਤੋਂ ਬਣਦੀ ਹੈ, ਬੇਸਿਕਲੀ ਠੰਡੀ ਹੁੰਦੀ ਹੈ। ਗਰਮੀਆਂ 'ਚ ਤੁਸੀਂ ਚਟਣੀ ਨਾਲ ਕੱਚੀ ਲੱਸੀ ਪੀਓ, ਦਹੀਂ ਦੀ ਹੁੰਦੀ ਹੈ, ਚਾਹੇ ਉਹਨੂੰ ਦੁੱਧ ਦੀ ਬਣਾ ਲੈਂਦੇ ਹੁੰਦੇ ਸੀ ਹਲਕਾ ਜਿਹਾ ਨਮਕ ਪਾ ਕੇ। ਇਹ ਠੰਡੀਆਂ ਚੀਜ਼ਾਂ ਤੁਹਾਡੇ ਜਾ ਕੇ ਅੰਦਰ ਠੰਡਕ ਪਾਉਣਗੀਆਂ। ਹੁਣ ਜੋ ਕੁਝ ਤੁਸੀਂ ਫਾਸਟ ਫੂਡ ਜੋ ਵੀ ਖਾਂਦੇ ਹੋ, ਉਹਦੇ ਅਜੀਨਾ ਮੋਟੋ ਭਰਿਆ ਪਿਆ ਹੁੰਦਾ ਹਰੇਕ ਚੀਜ਼ ਦੇ ਵਿੱਚ। ਅਜੀਨਾ ਮੋਟੋ ਦੋ ਮਿੰਟ ਦੇ ਵਿੱਚ ਵਿੱਚ ਸਬਜ਼ੀ ਨੂੰ ਗਾਲ ਦਿੰਦਾ।
ਉਹ ਕੀ ਹੁੰਦਾ ਜੀ?
ਉਹ ਨਮਕ ਵਰਗਾ ਇੱਕ ਹੁੰਦਾ ਜੀ, ਉਹ ਵੈਸੇ ਢਾਬਿਆਂ ਵਾਲੇ ਜਾਂ ਰੇਹੜੀਆਂ ਵਾਲੇ ਸਾਰੇ ਯੂਜ਼ ਕਰਦੇ, ਪਰ ਅਸੀਂ ਨਹੀਂ ਖੈਰ ਯੂਜ਼ ਕਰਦੇ ਉਹਨੂੰ। ਜਦ ਜਿੰਨਾ ਚਿਰ ਨਹੀਂ ਪਤਾ ਸੀ ਉਨਾ ਚਿਰ ਯੂਜ਼ ਕੀਤੀ ਹੈ, ਪਰ ਉਹ ਤੋਂ ਬਾਅਦ ਨਹੀਂ, ਜਦੋਂ ਪਤਾ ਲੱਗਿਆ ਵੀ ਇੰਨੀ ਖਤਰਨਾਕ ਚੀਜ਼ ਹੈ ਇਹ, ਹੈ ਨਾ। ਉਹ ਮਿੰਟਾਂ ਸਕਿੰਟਾਂ ਦੇ ਵਿੱਚ ਸਬਜ਼ੀ ਨੂੰ ਗਾਲ ਦਿੰਦੇ, ਚਾਹੇ ਗੋਭੀ ਹੈ ਜਾਂ ਸ਼ਿਮਲਾ ਮਿਰਚ ਹੈ। ਤੁਸੀਂ ਦੇਖੋ ਫਿਰ ਉਹਨੇ ਫੂਡ ਰਾਹੀਂ ਸਾਡੇ ਅੰਦਰ ਜਾਣਾ, ਸਾਡੇ ਅੰਦਰ ਕੀ ਹਾਲ ਕਰਦੀ ਹੋਊ ਫਿਰ ਉਹ।
ਜੀ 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 ਚਲੋ ਅਸੀਂ ਮੈਡਮ ਹਰਪ੍ਰੀਤ ਜੀ ਨਾਲ ਗੱਲ ਕਰਦੇ ਹਾਂ ਇਸ ਬਾਬਤ। ਅਸੀਂ ਤੁਹਾਨੂੰ ਦੱਸਾਂਗੇ, vaid ਜੀ ਦਾ ਕਹਿਣਾ ਕਿ ਦੱਸਾਂਗੇ ਜ਼ਰੂਰ ਕਿ ਹੈ ਕੀ ਚੀਜ਼ ਤੇ ਇਹ ਕਿਹੜੀ ਚੀਜ਼ ਹੈਗੀ ਹੈ।
ਮੈਮ, ਤੁਸੀਂ ਇਹ ਚੀਜ਼ ਰੱਖੀਆਂ ਹੈਗੀਆਂ ਨੇ, ਤੁਸੀਂ ਦੱਸ ਰਹੇ ਸੀ ਕਿ ਇਹ ਚੀਜ਼ ਸਾਡੀ ਬਾਡੀ ਵਾਸਤੇ ਅੰਮ੍ਰਿਤ ਹੈ।
ਹਾਂਜੀ ਸਰ, ਬਿਲਕੁਲ।
ਕਿਵੇਂ ਅੰਮ੍ਰਿਤ ਹੈ ਜੀ? ਮੂੰਗਫਲੀ ਅਸੀਂ ਕਿਵੇਂ ਗਰਮੀਆਂ 'ਚ ਖਾ ਲਈਏ ਜੀ?
ਅਸੀਂ ਸਰ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਰੱਖਿਆ ਹੋਇਆ ਹੈ, ਇਹਨੂੰ ਆਯੁਰਵੈਦ ਦੀ ਭਾਸ਼ਾ ਦੇ ਵਿੱਚ ਅੰਮ੍ਰਿਤ ਭੋਜ ਦੇ ਨਾਂ ਨਾਲ ਜਾਣਿਆ ਜਾਂਦਾ।
ਜੀ, ਅੰਮ੍ਰਿਤ ਭੋਜ।
ਹਾਂਜੀ, ਔਰ ਇਹਨੂੰ ਅਸੀਂ ਕੀ ਰਿਕਮੈਂਡ ਕਰਦੇ ਹਾਂ ਕਿ ਜਵਾਨ ਤੋਂ ਲੈ ਕੇ ਬੁੱਢੇ ਤੱਕ ਹਰ ਜਿਹੜਾ ਪਰਸਨ ਹੈ ਇਹਨੂੰ ਕੰਜ਼ਿਊਮ ਕਰ ਸਕਦਾ ਹੈ, ਇਹਨੂੰ ਖਾ ਸਕਦਾ ਹੈ।
ਜੀ ਜੀ
ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇੱਕ ਬਹੁਤ ਹੀ ਬੜਾ ਇਮਿਊਨਿਟੀ ਬੂਸਟਰ ਹੈ। ਇਹਦੇ ਨਾਲ ਸਾਡੀ ਸਰੀਰ ਦੀ ਰੋਗ ਪ੍ਰਤੀਰੋਧਕ ਜਿਹੜੀ ਸ਼ਕਤੀ ਹੈ ਉਹ ਵੱਧਦੀ ਹੈ। ਅਗਰ ਸਾਡੇ ਸਰੀਰ ਦੇ ਵਿੱਚ ਆਲਰੇਡੀ ਇਮਿਊਨਿਟੀ ਬੂਸਟ ਇਹਨਾਂ ਚੀਜ਼ਾਂ ਦੇ ਨਾਲ ਹੋ ਜਾਂਦੀ ਹੈ, ਤਾਂ ਅਗਰ ਕੋਈ ਭਿਆਨਕ ਬਿਮਾਰੀ ਜਾਂ ਤੇ ਆ ਗਈ ਜਾਂ ਸਾਡਾ ਸਰੀਰ ਕਿਸੇ ਹੋਰ ਛੋਟੀ-ਮੋਟੀ ਬਿਮਾਰੀ ਦੇ ਨਾਲ ਜੂਝ ਰਿਹਾ, ਤਾਂ ਇਸ ਭੋਜਨ ਦੇ ਨਾਲ ਉਹਦੇ ਤੋਂ ਛੁਟਕਾਰਾ ਪਾਇਆ ਜਾ ਸਕਦਾ।
ਜੀ ਜੀ ਅਸੀਂ ਤੁਹਾਡੇ ਕੋਲ ਸਮਝਾਂਗੇ ਕਿ ਕਿਵੇਂ ਖਾਣਾ ਔਰ ਕਿਸ ਤਰੀਕੇ ਨਾਲ ਖਾਣਾ, ਜਿਹਨੂੰ ਤੁਸੀਂ ਅੰਮ੍ਰਿਤ ਦੱਸ ਰਹੇ ਹੋ। ਪਰ ਮੇਰੀ ਇੱਕ ਗੱਲ ਸਮਝ ਨਹੀਂ ਆਈ, ਇਹ ਗਰਮੀਆਂ 'ਚ ਮੂੰਗਫਲੀ ਜੀ?
ਬਿਲਕੁਲ ਸਰ, ਜਦੋਂ ਇਹ ਕੰਬੀਨੇਸ਼ਨ ਦੇ ਨਾਲ ਇਹ ਚੀਜ਼ ਤੁਹਾਡੇ ਸਾਹਮਣੇ ਆਊਗੀ ਤਾਂ ਉਹ ਇਹਦਾ ਇਹ ਵਰਦਾਨ ਹੈ ਆਯੁਰਵੈਦ ਦੇ ਵਿੱਚ।
ਮੂੰਗਫਲੀ ਵੀ
ਚਾਹੇ ਇਹਦੀ ਤਸੀਰ ਗਰਮ ਹੈ, ਬਟ ਜਦੋਂ ਇਹ ਕੰਬੀਨੇਸ਼ਨ ਦੇ ਨਾਲ ਅਸੀਂ ਲੋਕ ਇਹਨੂੰ ਸਰਦੀਆਂ ਦੇ ਵਿੱਚ ਕੰਜ਼ਿਊਮ ਕਰਨਾ ਪਸੰਦ ਕਰਦੇ ਹਾਂ, ਪਰ ਜਦੋਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਕੰਬੀਨੇਸ਼ਨ ਇਹਦਾ ਬਣ ਕੇ ਇੱਕ ਸਾਹਮਣੇ ਆਊਗਾ,
ਤੇ ਗਰਮੀਆਂ 'ਚ ਵੀ ਫਿਰ ਮਤਲਬ ਗਰਮੀਆਂ 'ਚ ਵੀ ਵੱਟ ਕੱਢੂ ਬਿਮਾਰੀਆਂ ਦੇ,
ਬਿਲਕੁਲ ਅਸੀਂ ਖਾ ਸਕਦੇ ਹਾਂ। ਹਾਂਜੀ ਸਰ।
ਬੰਦੇ ਦੀ ਵੱਟ ਤਾਂ ਨਹੀਂ ਕੱਢਦੀ ਜੀ ਕਿਤੇ?
ਨਹੀਂ ਨਹੀਂ ਨਹੀਂ, ਵੱਟ ਬਿਮਾਰੀਆਂ ਵਾਲੇ ਸਾਈਡ ਤੋਂ ਕੱਢੂਗੀ ਤੁਹਾਡੇ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ ਚਲੋ ਅਸੀਂ ਇਹ ਵੀ ਸਮਝਾਂਗੇ। ਅੱਛਾ ਵੈਦ ਜੀ, ਅਸੀਂ ਸ਼ੂਗਰ ਦੀ ਗੱਲ ਕਰ ਰਹੇ ਸੀ ਕਿ ਸ਼ੂਗਰ ਜਿਹੜੀ ਬਿਮਾਰੀ ਹੈ, ਇਹ ਸ਼ੁਰੂਆਤ ਕਿਵੇਂ ਹੁੰਦੀ ਹੈ ਜੀ? ਸ਼ੂਗਰ ਦੀ ਸ਼ੁਰੂ ਕਿਵੇਂ ਹੋ ਜਾਂਦੀ ਹੈ?
ਸ਼ੂਗਰ ਦੀ ਸ਼ੁਰੂਆਤ ਤਾਂ ਮੇਨ ਦੇਖੋ ਆਪਣਾ ਖਾਣ ਪੀਣ ਪ੍ਰਭਾਵਿਤ ਹੋ ਗਿਆ ਬਹੁਤ ਜ਼ਿਆਦਾ। ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਹਾਂ, ਹੱਥੀਂ ਕੰਮ ਨਹੀਂ ਰਹੇ ਹੈਗੇ ਹੈ ਨਾ, ਅਤੇ ਖਾਣਾ ਪੀਣਾ ਹੀ ਆਪਣਾ ਇੰਨਾ ਜ਼ਿਆਦਾ। ਤੁਸੀਂ ਇਹ ਦੇਖ ਲਓ, ਚੀਨੀ ਕਦੋਂ ਹੁੰਦੀ ਸੀ ਆਪਣੇ ਘਰਾਂ ਦੇ ਵਿੱਚ, ਮੈਦਾ, ਚਿੱਟਾ ਨਮਕ, ਹੁਣ ਜਿਹੜਾ ਕਾਲਾ ਨੂਣ ਅਸੀਂ ਕਹਿੰਦੇ ਹਾਂ ਲੋਕਾਂ ਨੂੰ ਖਾਓ, ਇਹ ਆਮ ਹੀ ਸਾਡੇ ਪਿੰਡਾਂ 'ਚ ਖੋਲੀਆਂ 'ਚ ਪਿਆ ਹੁੰਦਾ ਸੀ, ਮੱਝਾਂ ਚੱਟਦੀਆਂ ਰਹਿੰਦੀਆਂ ਸੀ ਅਤੇ ਇਹੀ ਘਰਾਂ 'ਚ ਵਰਤਦੇ ਸੀ ਅਸੀਂ। ਹੁਣ ਚਿੱਟੇ ਨਮਕ ਆ ਗਏ, ਠੀਕ ਹੈ ਨੀ। ਇਹਨਾਂ ਚੀਜ਼ਾਂ ਨੂੰ ਛੱਡਣ ਕਰਕੇ ਹੀ ਇਹ ਜਿਹੜੇ ਰੋਗ ਆ, ਸ਼ੂਗਰ ਆ ਜਾਂ ਬੀ ਪੀ ਆ ਜਾਂ ਕੋਈ ਵੀ ਰੋਗ ਆ, ਤਾਂ ਉਤਪੰਨ ਹੋਇਆ ਜੀ।
ਮਤਲਬ ਡੰਗਰਾਂ ਨੂੰ ਤਾਂ ਮਿੱਠਾ ਸੋਡਾ ਵੀ ਦੇ ਦਿੰਦੇ ਆ ਜੀ।
ਨਹੀਂ, ਮਿੱਠਾ ਸੋਡਾ ਤਾਂ ਬੰਦੇ ਵੀ ਖਾ ਲੈਂਦਾ ਜੀ, ਪਰ ਉਹ ਮਾਤਰਾ ਕਿੰਨੀ ਕੁ ਲੈਣੀ ਆ ਉਹਦੀ।
ਅੱਛਾ।
ਮਿੱਠਾ ਸੋਡਾ ਬੰਦਾ ਵੀ ਲੈਂਦਾ ਹੈ, ਬੰਦੇ ਨੂੰ ਵੀ ਦਿੱਤਾ ਜਾ ਸਕਦਾ ਉਹ, ਅਤੇ ਕਈ ਦਵਾਈਆਂ 'ਚ ਪੈਂਦਾ ਮਿੱਠਾ ਸੋਡਾ, ਪਰ ਉਹਦੀ ਮਾਤਰਾ ਜੀ।
ਹੂੰ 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 ਅੱਛਾ ਜੀ, ਓਕੇ ਜੀ ਜੀ। ਅੱਛਾ, ਜੇ ਬੰਦੇ ਨੂੰ ਵੈਜੀ ਸ਼ੂਗਰ ਦੀ ਸ਼ੁਰੂਆਤ ਹੁੰਦੀ ਹੈ, ਤੁਸੀਂ ਮੈਨੂੰ ਦੱਸ ਰਹੇ ਸੀ ਕਿ ਜਿਹੜਾ ਸਰੀਰ ਹੈਗਾ ਬੜਾ ਇੰਟੈਲੀਜੈਂਸ, ਬੜੀ ਇੰਟੈਲੀਜੈਂਸੀ ਇਹਦੇ ਅੰਦਰ ਕੰਮ ਕਰਦੀ ਹੈ। ਜੇ ਸ਼ੂਗਰ ਕਿਸੇ ਨੂੰ ਹੋਣ ਵਾਲਾ ਹੈ ਜਾਂ ਸ਼ੂਗਰ ਕਿਸੇ ਨੂੰ ਹੋ ਗਿਆ, ਉਹਨੇ ਟੈਸਟ ਨਹੀਂ ਕਰਾਇਆ ਪਰ ਉਹਨੂੰ ਸ਼ੂਗਰ ਹੈ, ਪਤਾ ਕਿਵੇਂ ਲੱਗਦਾ ਵੀ ਸ਼ੂਗਰ ਹੋ ਗਈ ਸਾਨੂੰ ਜਾਂ ਸ਼ੂਗਰ ਹੋਣ ਵਾਲੀ ਹੈ, ਜਾਂ ਸ਼ੂਗਰ ਵਾਲਾ ਜਿਹੜਾ ਦੂਤ ਹੈਗਾ ਸਾਡੇ ਗੇਟ ਖੜਕਾ ਰਿਹਾ ਬਾਹਰ ਖੜਾ?
ਜੀ, ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ। ਇਹਦੇ ਕਈ ਕਾਰਨ ਆਪਾਂ ਨੂੰ ਸਿੰਪਟਮ ਦਿਖਣ ਲੱਗ ਜਾਂਦੇ ਜੀ। ਜਿਵੇਂ ਰਾਤ ਨੂੰ ਆਪਾਂ ਇੱਕ ਅੱਧੀ ਵਾਰ ਪਿਸ਼ਾਬ ਕਰਦੇ ਹਾਂ ਨਾ, ਜੇ ਬੰਦਾ ਚਾਰ ਵਾਰ ਪੰਜ ਵਾਰ ਰਾਤ ਨੂੰ ਯੂਰਿਨ ਪਾਸ ਕਰਨ ਜਾਂਦਾ ਹੈ ਆਪਣਾ, ਉਹਦੇ ਪਿੰਡੇ 'ਤੇ ਖਾਜ ਹੁੰਦੀ ਹੈ, ਦਿਨ 'ਚ ਉਹਦਾ ਮੂੰਹ ਸੁੱਕਦਾ। ਦੇਖੋ, ਜਦ ਇੰਨੀ ਬੰਦਾ ਇੰਨੀ ਵਾਰ ਬੰਦਾ ਪਿਸ਼ਾਬ ਕਰਨ ਜਾਊਗਾ ਤਾਂ ਉਹ ਪਾਣੀ ਦੀ ਉਹਦੇ ਸਰੀਰ 'ਚ ਮਾਤਰਾ ਘੱਟ ਜਾਣੀ ਹੈ, ਇਸ ਕਰਕੇ ਉਹਨੂੰ ਪਿਆਸ ਜ਼ਿਆਦਾ ਲੱਗੂ, ਮੂੰਹ ਸੁੱਕੂ।
ਤੇ ਦੂਜੀ ਪਛਾਣ ਇਹ ਹੈ, ਜਿੱਥੇ ਬੰਦਾ ਪਿਸ਼ਾਬ ਕਰਦਾ ਜਾਂ ਯੂਰਿਨ ਪਾਸ ਕਰਦਾ, ਉੱਥੇ ਕੀੜੀਆਂ ਚੀਂਟੀਆਂ ਆਉਣ ਲੱਗ ਜਾਂਦੀਆਂ, ਕੋਈ ਮਿੱਠਾ ਨਿਕਲਦਾ ਆਪਣੇ ਸਰੀਰ ਦੇ ਵਿੱਚੋਂ, ਤੇ ਇਹ ਕਾਰਨ ਹੈ ਜੀ ਇਹ ਤੋਂ।
ਜੀ ਜੀ। ਅੱਛਾ, ਖਰਾਬ ਕੀ ਹੋ ਜਾਂਦਾ ਜੀ ਇਸ ਤਰ੍ਹਾਂ ਦਾ ਵੀ ਜਿਹੜਾ ਸ਼ੂਗਰ ਵੱਧ ਜਾਂਦੀ ਅੰਦਰ ਖਰਾਬ ਕੀ ਹੋ ਜਾਂਦਾ?
ਪੈਨਕ੍ਰੀਆਸ, ਅਸਲ ਦੇ ਵਿੱਚ ਪੈਨਕ੍ਰੀਆਸ ਇੰਬੈਲੈਂਸ ਹੋ ਜਾਂਦਾ, ਉਹਨੇ ਹੀ ਸਾਡੇ ਸ਼ੂਗਰ ਨੂੰ ਕੰਟਰੋਲ ਕਰਨਾ ਹੁੰਦਾ ਜੀ। ਜਦੋਂ ਉਹ ਪ੍ਰਭਾਵਿਤ ਹੋ ਗਿਆ ਤਾਂ ਫਿਰ ਸ਼ੂਗਰ ਦਾ ਕੋਈ ਸਰੀਰ ਦਾ ਕੰਟਰੋਲ ਨਹੀਂ ਰਹਿੰਦਾ ਹੈਗਾ, ਤਾਂ ਫਿਰ ਉਹ ਅਨਿਯਮਿਤ ਹੋ ਜਾਂਦਾ ਜੀ ਸ਼ੂਗਰ।
ਪਰ ਅੱਜ ਕੱਲ੍ਹ ਤੇ ਜੀ ਉਹ ਕਹਿੰਦੇ ਨੇ ਵੀ ਇੱਕ ਗੋਲੀ ਖਾ ਲਓ ਤੇ ਸ਼ੂਗਰ ਖਤਮ, ਉਹ ਕੀ ਚੀਜ਼ ਹੈ ਜੀ? ਦੋ ਖਾ ਲਓ, ਥੋੜ੍ਹੀ ਜਿਹੀ ਵੱਧ ਗਈ ਦੋ ਖਾ ਲਓ, ਜੇ ਉਸ ਤੋਂ ਵੀ ਥੋੜ੍ਹੀ ਜਿਹੀ ਵੱਧ ਗਈ ਫਿਰ ਖਾਲੀ ਪੇਟ ਖਾ ਲਓ, ਤੇ ਜੇ ਉਸ ਤੋਂ ਵੀ ਵੱਧ ਗਈ ਤੇ ਫਿਰ ਰਾਤ ਨੂੰ ਪੈਣ ਲੱਗੇ ਖਾ ਲਓ। ਉਹ ਹੱਲ ਨਹੀਂ ਜੀ ਹੈ।
ਨਹੀਂ ਜੀ ਨਹੀਂ, ਉਹ ਤਾਂ ਕੱਚਾ ਹੱਲ ਹੈ ਜੀ, ਉਹ ਤਾਂ ਟੈਂਪਰੇਰੀ ਹੱਲ ਹੈ। ਉਹ ਤਾਂ ਮੈਂ ਦੇਖਿਆ ਕਈ ਵਿਆਹਾਂ ਦੇ ਵਿੱਚ ਲੋਕ ਦੋ ਦੋ ਗੋਲੀਆਂ ਸ਼ੂਗਰ ਦੀਆਂ ਖਾ ਕੇ ਬਾਅਦ 'ਚ ਗੁਲਾਬ ਜਾਮਣ ਰਸਗੁੱਲੇ ਵੀ ਖਾਈ ਜਾਂਦੇ।
ਮੈਂ ਕਹਿੰਦਾ ਜੀ ਕੋਕ ਵੀ ਪੀ ਜਾਂਦੇ ਨੇ।
ਹਾਂਜੀ, ਉਹ ਕਹਿਣਗੇ ਵੀ ਜੇ ਅਸੀਂ ਕਹਿੰਦੇ ਵੀ ਆਹ ਕੀ ਕਰਦਾ, ਉਹ ਕਹਿੰਦੇ ਗੋਲੀ ਖਾਧੀ ਹੋਈ ਹੈ ਸ਼ੂਗਰ ਵਾਲੀ। ਇਹ ਟੈਂਪਰੇਰੀ ਹੱਲ ਹੈ, ਪਰ ayurveda ਦੇ ਵਿੱਚ ਇਹਦਾ ਪਰਮਾਨੈਂਟ ਹੱਲ ਹੈ। ਤੁਸੀਂ ਮਹੀਨਾ, ਡੇਢ ਮਹੀਨਾ, ਦੋ ਮਹੀਨਾ ਖਾਓ, ਤੁਹਾਡਾ ਮਤਲਬ ਇਹੋ ਜਿਹੀ ਸਾਡੇ ਕੋਲ ਦਵਾਈ ਆ, ਇਨਸੂਲਿਨ ਤੱਕ ਹੀ ਬੰਦ ਹੋ ਜਾਂਦਾ ਉਹਦੇ ਨਾਲ, ਚਾਹੇ ਇਨਸੂਲਿਨ ਵੀ ਬੰਦ ਹੁੰਦਾ ਜੀ।
ਇਨਸੂਲਿਨ, ਉਹ ਕੀ ਹੁੰਦਾ ਜੀ?
ਬਿਲਕੁਲ, ਇਨਸੂਲਿਨ ਜਿਹੜਾ ਟੀਕੇ ਲੱਗਦੇ, ਇੰਜੈਕਸ਼ਨ ਲੱਗਦੇ ਆ ਆਪਣੇ, ਕਈਆਂ ਦੇ ਧੁੰਨੀ 'ਚ ਲੱਗਦੇ ਆ ਜਾਂ ਉੱਪਰਲੀ ਚਮੜੀ 'ਚ ਲੱਗਦੇ ਆ, ਤੇ ਉਹ ਵੀ ਬੰਦ ਹੋ ਜਾਂਦਾ ਜੀ ਜਿਹੜੀ ਮਤਲਬ ਦਵਾਈ ਅਸੀਂ ਦਿੰਦੇ ਹਾਂ।
ਅੱਛਾ ਜੀ। ਹੂੰ। ਅੱਛਾ, ਤੇ ਫਿਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਤੁਹਾਡੇ ਕੋਲ ਨੁਸਖੇ ਫਾਰਮੂਲੇ ਹੈਗੇ ਨੇ, ਉਹ ਤੁਸੀਂ ਕਿਵੇਂ ਸੈੱਟ ਕਿਵੇਂ ਕਰਦੇ ਹੋ ਵੀ ਕਿਸ ਨੂੰ ਕੀ ਦੇਣਾ, ਕਿਵੇਂ ਨੂੰ ਕੀ ਦੇਣਾ?
ਉਹ ਤਾਂ ਹੁਣ ਜਿੱਕਣ ਸ਼ੂਗਰ ਦਾ ਮਰੀਜ਼ ਹੈ ਕੋਈ, ਉਹਦੇ ਲਈ ਅਸੀਂ ਆਹ ਰੱਖਿਆ ਹੋਇਆ ਵੀ ਆਹ ਆਹ ਚੀਜ਼ਾਂ ਪੈਂਦੀਆਂ, ਜਿੱਕਣ ਮਤਲਬ ਗਲੋ ਦੀ ਸੱਤ ਹੋ ਗਈ, ਤ੍ਰਿਫਲਾ ਹੋ ਗਿਆ, ਚੰਦਰ ਪ੍ਰਭਾ ਬਟੀ ਹੋ ਗਈ, ਹੈ ਨਾ। ਇਹ ਚੀਜ਼ਾਂ ਦੇ ਮਿਸ਼ਰਣ ਤੋਂ ਅਸੀਂ ਸ਼ੂਗਰ ਦੀ ਦਵਾਈ ਤਿਆਰ ਕਰਦੇ ਹਾਂ। ਅਤੇ ਇਹ ਬੰਦੇ ਨੂੰ ਥੋੜ੍ਹੀ ਖਾਣੀ ਤਾਂ ਪੈਂਦੀ ਆ ਮਹੀਨਾ, ਡੇਢ ਮਹੀਨਾ ਜਾਂ ਦੋ ਮਹੀਨਾ, ਪਰ ਇਹ ਬੰਦੇ ਦਾ ਪੈਨਕ੍ਰੀਆਸ ਦੁਬਾਰਾ ਕੰਮ ਕਰਨ ਲੱਗ ਜਾਂਦਾ, ਕਈਆਂ ਦਾ ਕਰਨ ਲੱਗ ਜਾਂਦਾ ਹੈ ਨਾ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਪੈਂਦੀ ਮੁੜ ਕੇ, ਅਤੇ ਕਈਆਂ ਨੂੰ ਫਿਰ ਲੰਬਾ ਸਮਾਂ ਖਾਣੀ ਪੈਂਦੀ, ਛੇ ਮਹੀਨੇ ਤੱਕ ਵੀ ਖਾਣੀ ਪੈਂਦੀ ਹੈ।
ਤੇ ਫਿਰ ਜਿਹੜੀਆਂ ਗੋਲੀਆਂ ਗੋਲੀਆਂ ਤੁਸੀਂ ਕਹਿ ਰਹੇ ਵੀ ਇਹ ਕੱਚਾ ਹੱਲ ਹੈਗਾ, ਪਰਮਾਨੈਂਟ ਹੱਲ ਨਹੀਂ ਹੈਗਾ। ਬਹੁਤ ਵਾਰ ਤਾਂ ਇਹ ਹੁੰਦਾ ਜੀ, ਮੈਂ ਇਹ ਵੀ ਦੇਖਿਆ ਕਿ ਸ਼ੂਗਰ ਨਾਲ ਜਿਹੜੀ ਤੁਹਾਡੀ ਕਮਜ਼ੋਰੀ ਹੈਗੀ, ਕਮਜ਼ੋਰੀ ਵੀ ਬਹੁਤ ਤਰ੍ਹਾਂ ਦੀ ਆ ਜਾਂਦੀ ਹੈ ਜੀ। ਕਿਸੇ ਦੇ ਪਿੱਠ 'ਚ ਦਰਦ ਹੋਣ ਲੱਗ ਜਾਂਦਾ ਹੈ, ਕਿਸੇ ਦੀਆਂ ਅੱਖਾਂ ਘੱਟ ਗਈਆਂ, ਨਿਗਾਹ ਘੱਟ ਗਈ, ਕਿਸੇ ਦੇ ਸਵਾਦ ਜਾਂਦਾ ਰਿਹਾ, ਕਿਸੇ ਨੂੰ ਸੁਣਨ। ਜਿਹੜੀ ਗੋਲੀ ਖਾਂਦੇ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਇਹ ਵੀ ਜਿਹੜੀ ਚੀਜ਼ ਹੈਗੀ ਹੈ, ਜਦੋਂ ਅਸੀਂ ਗੋਲੀਆਂ ਖਾਂਦੇ ਹਾਂ ਸਾਨੂੰ ਪਤਾ ਨਹੀਂ ਲੱਗਦਾ, ਪਰ ਸਾਡੇ ਅੰਦਰ ਡੈਮੇਜ ਉਹ ਸ਼ੂਗਰ ਕੰਟਰੋਲ ਘੱਟ ਕਰਦੀਆਂ ਨੇ, ਡੈਮੇਜ ਜ਼ਿਆਦਾ ਕਰਦੀਆਂ ਨੇ। ਉਹ ਕੀ ਗੱਲ ਸੀ?
ਬਿਲਕੁਲ ਬਿਲਕੁਲ, ਸ਼ੂਗਰ ਦਾ ਦੇਖੋ ਐਂ ਨਾ, ਜਿਹੜੇ ਤੁਹਾਡੇ ਜਿੱਕਣ ਆਪਾਂ ਲੱਕੜ ਨੂੰ ਘੁਣ ਲੱਗ ਜਾਂਦੀ ਹੈ, ਐਂ ਹੀ ਸ਼ੂਗਰ ਆ। ਹੁਣ ਤੁਹਾਨੂੰ ਪਤਾ ਨਹੀਂ ਲੱਗਣਾ, ਹੌਲੀ ਹੌਲੀ ਬੰਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ, ਅੱਖਾਂ ਦੀ ਨਿਗਾਹ ਘਟਣ ਲੱਗ ਜਾਂਦੀ ਆ, ਵਾਲ ਝੜਨ ਲੱਗ ਜਾਂਦੇ ਆ, ਹੈ ਨਾ, ਅਤੇ ਬੰਦਾ ਅੰਦਰੋਂ ਖੋਖਲਾ ਹੋ ਜਾਂਦਾ, ਤਾਕਤ ਤਾਂ ਬਿਲਕੁਲ ਵੀ ਨਹੀਂ ਰਹਿੰਦੀ ਬੰਦੇ ਦੇ ਵਿੱਚ, ਹੈ ਨਾ। ਅਤੇ ਗੋਲੀਆਂ ਟੈਂਪਰੇਰੀ ਹੱਲ ਆ, ਥੋੜ੍ਹੇ ਟਾਈਮ ਲਈ ਤੁਹਾਨੂੰ ਸ਼ੂਗਰ ਚੈੱਕ ਕਰਨੀ ਹੋ ਇੱਕ ਸੌ ਵੀਹ ਆ ਗਿਆ, ਮੁੜ ਕੇ ਦੋ ਚਾਰ ਘੰਟੇ ਬਾਅਦ ਸ਼ਾਮ ਤੱਕ ਫੇਰ ਉੱਥੇ ਹੀ ਪਹੁੰਚ ਜਾਂਦੀ ਹੈ ਕਹਾਣੀ, ਅਤੇ ਪਰਮਾਨੈਂਟ ਹੱਲ ਨਹੀਂ ਹੈਗਾ ਗੋਲੀਆਂ।
ਅੱਛਾ, ਤੇ ਤੁਹਾਡੇ ਕੋਲ ਪਰਮਾਨੈਂਟ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੀ ਚੀਜ਼ ਹੈਗੀ ਹੈ, ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਇਹ ਪਰਮਾਨੈਂਟ ਹੱਲ ਨੇ।
ਜੀ ਜੀ, ayurveda ਦੇ ਵਿੱਚ ਪਰਮਾਨੈਂਟ ਹੱਲ ਹੈ ਜੀ।
ਅਸੀਂ ਮੈਡਮ ਹਰਪ੍ਰੀਤ ਨਾਲ ਵੀ ਗੱਲ ਕਰਦੇ ਹਾਂ ਔਰ ਬਹੁਤੀ ਦੇਰ ਨਾਲ ਲਗਾਉਂਦੇ ਹੋਏ ਅਸੀਂ ਨੁਸਖਾ ਸਮਝਦੇ ਹਾਂ। ਮੈਮ, ਤੁਸੀਂ ਕਹਿ ਰਹੇ ਸੀ ਕਿ ਜਿਹੜੇ ਗਰਮੀਆਂ 'ਚ ਸਾਡੇ ਸਰੀਰ ਦੇ ਵੱਟ ਕੱਢ ਦਿੰਦੀ ਹੈ, ਯਾਨੀ ਕਿ ਸਾਨੂੰ ਸਰਦੀ ਤੋਂ ਬਚਾਉਂਦੀ ਹੈ ਜਿਹੜੀ ਇਹ ਚੀਜ਼ ਹੈਗੀ ਹੈ, ਤੇ ਗਰਮੀਆਂ ਦੇ ਵਿੱਚ ਵੀ ਤੁਸੀਂ ਤਾਂ ਕਹਿ ਰਹੇ ਹੋ ਵੀ ਬਿਮਾਰੀਆਂ ਦੇ ਵੱਟ ਕੱਢ ਦੇਗੀ ਮੂੰਗਫਲੀ ਤੁਹਾਡੇ ਹਿਸਾਬ ਨਾਲ ਖਾਧੀ।
ਹਾਂਜੀ ਹਾਂਜੀ ਸਰ, ਬਿਲਕੁਲ। ਆਪਾਂ ਤੁਹਾਨੂੰ ਹੁਣੇ ਹੀ ਪ੍ਰੈਕਟੀਕਲ ਕਰਕੇ ਦੱਸਦੇ ਹਾਂ।
ਜੀ ਜੀ ਜੀ।
ਤੇ ਇਹਦੇ ਲਈ ਇੱਕ ਬਾਉਲ ਔਰ ਇੱਕ ਚਮਚ।
ਜੀ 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 ਜੀ
ਇਹ ਤਾਂ ਸਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਨੇ ਇੱਕ ਕੰਬੀਨੇਸ਼ਨ ਦੇ ਨਾਲ ਇਹ ਸਾਰੀਆਂ ਚੀਜ਼ਾਂ ਲੈਣੀਆਂ ਨੇ।
ਹੂੰ ਹੂੰ
ਸਭ ਤੋਂ ਪਹਿਲਾਂ ਆਪਾਂ ਲੈਂਦੇ ਹਾਂ ਕਾਲੇ ਚਨੇ,
ਠੀਕ ਹੈ।
ਔਰ ਇਹ ਆਪਾਂ ਕਿੰਨੇ ਲੈਣੇ ਨੇ, ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਪੰਦਰਾਂ ਗ੍ਰਾਮ, ਜਿਹਦੇ ਵਿੱਚ ਮੈਨੂੰ ਲੱਗਦਾ ਕਿ ਦੋ ਸਪੂਨ ਜਿਹੜੇ ਨੇ ਆਪਾਂ ਯੂਜ਼ ਕਰ ਸਕਦੇ ਹਾਂ, ਦੋ ਟੀਸਪੂਨ।
ਠੀਕ ਹੈ। ਠੀਕ ਹੈ ਜੀ।
ਇਹ ਹੋ ਗਏ ਆਪਣੇ ਪੰਦਰਾਂ ਗ੍ਰਾਮ ਚਨੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੇ ਆ ਗਏ ਦਸ ਗ੍ਰਾਮ ਤੁਹਾਡੀ ਆਪਣੀ ਆ ਗਈ ਮੂੰਗੀ ਦੀ ਦਾਲ, ਧੋਤੀ ਮੂੰਗੀ ਦੀ ਦਾਲ ਦਸ ਗ੍ਰਾਮ, ਯਾਨੀ ਕਿ ਇੱਕ ਚਮਚ ਆਪਾਂ ਇਹਦਾ ਲੈਂਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੋ ਗਿਆ ਜੀ।
ਔਰ ਉਸ ਤੋਂ ਬਾਅਦ ਆ ਗਈ ਆਪਣੀ ਮੂੰਗਫਲੀ। ਇਹ ਵੀ
ਅੱਛਾ, ਮੂੰਗ ਮੂੰਗਫਲੀ ਕੱਚੀ ਹੈ, ਭੁੰਨੀ ਹੋਈ ਹੈ ਜੀ?
ਇਹ ਸਰ ਕੱਚੀ ਮੂੰਗਫਲੀ ਹੈ।
ਅੱਛਾ, ਭੁੰਨੀ ਹੋਈ ਨਹੀਂ ਲੈਣੀ।
ਨਹੀਂ ਨਹੀਂ, ਕੱਚੀ ਨਹੀਂ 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 ਸਰ, ਇਹ ਆਪਾਂ ਨੇ ਕੱਚੀ ਮੂੰਗਫਲੀ ਯੂਜ਼ ਕਰਨੀ ਹੈ।
ਮੈਂ ਤਾਂ ਸਮਝਿਆ ਕਿ ਤੁਸੀਂ ਭੁੰਨੀ ਹੋਈ ਮੂੰਗਫਲੀ ਖਵਾਓਗੇ। ਠੀਕ ਹੈ,
ਔਰ ਇਹ ਆਪਾਂ ਲੈਂਦੇ ਆ ਦਸ ਗ੍ਰਾਮ,
ਠੀਕ ਹੈ ਜੀ, ਮਤਲਬ ਇੱਕ ਚਮਚਾ।
ਹਾਂਜੀ, ਮਤਲਬ ਇੱਕ ਚਮਚਾ।
ਠੀਕ ਹੈ,
ਔਰ ਨੈਕਸਟ ਹੈਗੀ ਮੋਠ ਦੀ ਦਾਲ, ਇਹਦਾ ਵੀ ਆਪਾਂ ਨੇ ਇੱਕ ਚਮਚਾ ਲੈ ਲੈਣਾ,
ਠੀਕ ਹੈ ਜੀ, ਠੀਕ ਹੈ ਜੀ,
ਇੱਕ ਚਮਚ ਮਤਲਬ ਦਸ ਗ੍ਰਾਮ।
ਠੀਕ ਹੈ ਜੀ।
ਇਸ ਤੋਂ ਬਾਅਦ ਆ ਗਏ ਆਪਣੇ ਮਸਰ, ਇਹਨਾਂ ਦੇ ਆਪਾਂ ਨੇ ਲੈਣੀ ਹੈ ਕੁਆਂਟੀਟੀ ਅੱਠ ਗ੍ਰਾਮ, ਥੋੜੀ ਜਿਹੀ ਘੱਟ, ਹਾਂਜੀ, ਅੱਠ ਗ੍ਰਾਮ।
ਜੀ, ਮਤਲਬ ਹੋਰਨਾਂ ਤੋਂ ਘਟਾਤੀ। ਜੀ ਜੀ, ਠੀਕ ਹੋ ਗਿਆ।
ਔਰ ਉਸ ਤੋਂ ਬਾਅਦ ਆਪਣਾ ਕੀ ਹੈ, ਕਾਲੇ ਤਿਲ, ਇਹ ਆਪਾਂ ਨੇ ਸਭ ਸਭ ਤੋਂ ਘੱਟ ਲੈਣੇ ਆ ਸਰ, ਇਹਦੀ ਸਭ ਤੋਂ ਘੱਟ ਕੁਆਂਟੀਟੀ ਯੂਜ਼ ਕਰਨੀ ਹੈ।
ਅੱਛਾ ਜੀ, ਇਹ ਤਾਂ ਗਰਮ ਬਹੁਤ ਹੁੰਦੇ ਨੇ।
ਆਪਾਂ ਨੇ ਲੈਣੇ ਨੇ ਛੇ ਗ੍ਰਾਮ,
ਠੀਕ ਹੈ, ਬਸ ਥੋੜੇ ਜਿਹੇ, ਮਤਲਬ ਨਾ ਨਾਲੋਂ ਹੀ ਅਸੀਂ ਇਹ ਕਹਿ ਲਈਏ ਵੀ ਨਾ ਨਾਲੋਂ ਹੀ।
ਛੇ ਗ੍ਰਾਮ, ਠੀਕ ਹੈ।
ਠੀਕ ਹੈ,
ਇਹ ਸਰ ਆਪਣਾ ਹੋ ਗਿਆ ਛੇ ਚੀਜ਼ਾਂ ਦਾ ਮਿਸ਼ਰਣ।
ਠੀਕ ਹੈ ਜੀ।
ਉਸ ਤੋਂ ਬਾਅਦ
ਇਹ ਕੀ ਬਣ ਗਿਆ ਜੀ ਹੁਣ? ਇਹ ਤੁਸੀਂ ਕਹਿ ਰਹੇ ਵੀ ਅੰਮ੍ਰਿਤ ਬਣ ਗਿਆ।
ਇਹ ਅੰਮ੍ਰਿਤ ਭੋਜ, ਜਿਹਨੂੰ ਆਯੁਰਵੇਦ ਦੀ ਭਾਸ਼ਾ ਦੇ ਵਿੱਚ ਅਸੀਂ ਅੰਮ੍ਰਿਤ ਭੋਜ ਕਹਾਂਗੇ, ਔਰ ਇਹ ਇੱਕ ਪਰਸਨ ਦੀ ਕੁਆਂਟੀਟੀ ਹੈਗੀ ਹੈ।
ਠੀਕ ਹੈ, ਮਤਲਬ ਜਿਹੜੀ ਤੁਸੀਂ ਇਹ ਡਾਈਟ ਦੱਸੀ ਹੈ ਇੱਕ ਸ਼ਖਸ ਦੀ ਡਾਈਟ ਹੈ।
ਹਾਂਜੀ, ਇੱਕ, ਹਾਂਜੀ, ਇੱਕ ਇੱਕ ਜਿਹੜਾ ਵਿਅਕਤੀ ਇਹਨੂੰ ਕੰਜ਼ਿਊਮ ਕਰ ਸਕਦਾ ਹੈ।
ਠੀਕ ਹੈ, ਹੂੰ,
ਇਹਦੇ ਵਿੱਚ ਆਪਾਂ ਨੇ ਹੁਣ ਇਹਨੂੰ ਰਾਤ ਨੂੰ ਪਾਣੀ ਦੇ ਨਾਲ ਭਿਓ ਕੇ ਕਿਸੇ ਬਰਤਨ ਦੇ ਵਿੱਚ, ਕੱਚ ਦਾ ਬਰਤਨ ਯੂਜ਼ ਕਰੋ ਤਾਂ ਬਿੱਲ ਵੀ ਬੈਟਰ, ਮਤਲਬ ਜ਼ਿਆਦਾ ਬੈਟਰ ਹੋਏਗਾ, ਤਾਂ ਆਪਾਂ ਨੇ ਇਹਨੂੰ ਰੱਖ ਦੇਣਾ ਭਿਓ ਕੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਸਰ ਇਹ ਕੀ ਹੈ, ਸਵੇਰ ਤੱਕ ਬਾਰਾਂ ਘੰਟੇ ਬਾਅਦ ਇਹਨੇ ਪੁੰਗਰਨਾ ਸ਼ੁਰੂ ਕਰ ਦੇਣਾ।
ਠੀਕ ਹੈ,
ਇਹਨੂੰ ਸਵੇਰੇ ਆਪਾਂ ਉੱਠ ਕੇ ਆਪਣੇ ਬ੍ਰੇਕਫਾਸਟ ਦੇ ਵਿੱਚ ਸ਼ਾਮਲ ਕਰੀਏ। ਔਰ ਇਹਦੇ ਵਿੱਚ ਕੀ ਹੈ, ਸਵਾਦ ਦੇ ਅਨੁਸਾਰ ਸੇਂਧਾ ਨਮਕ, ਨੋਟ ਚਿੱਟਾ ਨਮਕ, ਸੇਂਧਾ ਨਮਕ ਜਾਂ ਪਿੰਕ ਸਾਲਟ ਵੀ ਆਪਾਂ ਇਹਨੂੰ ਕਹਿੰਦੇ ਆ, ਉਹ ਯੂਜ਼ ਕਰੀਏ।
ਠੀਕ ਹੈ ਜੀ, ਠੀਕ ਹੈ,
ਔਰ ਇਹਦੇ ਵਿੱਚ ਕਾਲੀ ਮਿਰਚ ਥੋੜ੍ਹੀ ਜਿਹੀ ਟੇਸਟ ਦੇ ਅਨੁਸਾਰ, ਜਿੰਨਾ ਕੁ ਕਿਸੇ ਦਾ ਟੇਸਟ ਹੈ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਔਰ ਸੀਜ਼ਨਲ ਸਬਜ਼ੀਆਂ ਇਹਦੇ ਵਿੱਚ ਆਪਾਂ ਐਡ ਅਪ ਕਰ ਸਕਦੇ ਹਾਂ।
ਠੀਕ ਹੈ ਜੀ। ਨਹੀਂ, ਤੜਕਾ ਤੁੜਕਾ ਨਹੀਂ ਲਾ ਸਕਦੇ ਜੀ?
ਨਹੀਂ, ਕੋਈ ਤੜਕਾ ਨਹੀਂ ਸਰ, ਇਹਦੇ 'ਚ ਕੁਛ ਨਹੀਂ ਪਾਣਾ, ਇਹ 'ਚ ਕੋਈ ਹੈਵੀ ਚੀਜ਼ ਨਹੀਂ।
ਲਓ ਜੀ, ਫਿਰ ਫਿਰ ਤੇ ਫਿਰ ਤੇ ਸਵਾਦ ਨਹੀਂ ਰਹਿਣੀ ਜੀ ਇਹ ਤੇ।
ਇਹ ਸਰ ਸਵਾਦ ਇਹਦਾ ਤੁਹਾਨੂੰ ਸਵਾਦ ਹੀ ਨਹੀਂ ਭੁੱਲਣਾ, ਅਗਰ ਤੁਸੀਂ ਇੱਕ ਵਾਰ ਖਾਣੀ ਤੁਸੀਂ ਇਹਨੂੰ ਸ਼ੁਰੂ ਕਰ ਦਿੱਤਾ ਔਰ ਇਹਦੇ ਰਿਜ਼ਲਟ ਮਿਲਣੇ ਸ਼ੁਰੂ ਹੋਏ।
ਤੜਕੇ ਤੋਂ ਕਹਿੰਦੇ ਜਦੋਂ ਤੱਕ ਤੜਕਾ ਨਾ ਲੱਗੇ ਸਾਨੂੰ ਤਾਂ ਸਵਾਦ ਨਹੀਂ ਆਉਂਦਾ ਜੀ ਕਿਸੇ ਦਾ।
ਨਹੀਂ ਨਹੀਂ ਨਹੀਂ, ਤੁਹਾਨੂੰ ਇਹ ਚੀਜ਼ ਜਿਹੜੀ ਹੈ, ਇਹ ਚੀਜ਼ ਤੁਹਾਨੂੰ ਹਰੇਕ ਜੰਕ ਫੂਡ ਤੋਂ ਜ਼ਿਆਦਾ ਟੇਸਟੀ ਲੱਗੂਗੀ ਜਦੋਂ ਤੁਹਾਨੂੰ ਇਹਦੇ ਰਿਜ਼ਲਟ ਮਿਲਣੇ ਸ਼ੁਰੂ ਹੋਣਗੇ।
ਅੱਛਾ, ਕੀ ਹੋਊਗਾ ਜੀ ਇਹ ਖਾਣ ਨਾਲ?
ਇਹ ਸਰ ਤੁਸੀਂ ਆਪਣਾ ਰੌ ਇਹਦੇ ਵਿੱਚ ਕੱਚੀਆਂ ਸਬਜ਼ੀਆਂ ਕੱਟ ਕੇ ਆਪਣਾ ਸਵਾਦ ਦੇ ਅਨੁਸਾਰ ਇਹ ਚੀਜ਼ਾਂ ਮਿਕਸ ਅਪ ਕਰਕੇ ਇਹਨੂੰ ਸਵੇਰੇ ਬ੍ਰੇਕਫਾਸਟ ਦੇ ਵਿੱਚ ਇਹਨੂੰ ਯੂਜ਼ ਕਰੋ।
ਠੀਕ ਹੈ।
ਔਰ ਇਹ ਖਾਣ ਦੇ ਨਾਲ ਕੀ ਹੁੰਦਾ, ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ।
ਜਿਵੇਂ ਕਿ ਜੀ ਕਿਹੜੀ ਕਿਹੜੀ ਬਿਮਾਰੀਆਂ ਭਜਾਊ ਜੀ? ਵੈਜ ਜੀ, ਚਲੋ ਇਹ ਕਿਹੜੀ ਕਿਹੜੀ ਬਿਮਾਰੀਆਂ ਦੇ ਉੱਤੇ ਕੰਮ ਕਰੂ ਜਿਹੜਾ ਮੈਮ ਕਹਿੰਦੇ ਨੇ ਵੀ ਇਹ ਅੰਮ੍ਰਿਤ ਹੈਗਾ, ਹਰਪ੍ਰੀਤ ਜੀ ਕਹਿੰਦੇ ਨੇ?
ਇਹ ਵੈਸੇ ਸਾਰੀਆਂ 'ਤੇ ਹੀ ਕੰਮ ਕਰੂਗੀ ਜੀ।
ਜਿਵੇਂ ਕਿ ਹੂੰ
ਸ਼ੂਗਰ, ਮੋਟਾਪਾ, ਬੀ ਪੀ, ਬੰਦਾ ਕੋਲੈਸਟਰੋਲ ਹੈ ਨਾ, ਕੋਈ ਵੀ ਤੁਸੀਂ ਜੋੜਾਂ 'ਚ ਦਰਦ, ਬਿਲਕੁਲ ਇਹ ਸਾਰਿਆਂ 'ਚ ਕੰਮ ਕਰੂਗੀ ਜੀ ਇਹ।
ਹੂੰ ਅੱਛਾ, ਅੱਛਾ, ਮੈਂ ਵੀ ਇੱਕ ਹੋਰ ਸਵਾਲ ਹੈਗਾ, ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਦਾ ਡਿਲੀਵਰੀ ਤੋਂ ਬਾਅਦ ਬਹੁਤ ਵਾਰ ਹੁੰਦਾ ਵੀ ਵਜ਼ਨ ਇੱਕਦਮ ਵੱਧ ਗਿਆ, ਉਹ ਲੈ ਸਕਦੇ ਨੇ?
ਹਾਂਜੀ ਹਾਂਜੀ ਸਰ, ਇਹਨੂੰ ਬਿਲਕੁਲ ਅਸੀਂ ਸਾਰੇ ਤਰ੍ਹਾਂ ਦੀ ਇਹ ਇਹਦੇ ਸਾਰੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਯੁਰਵੇਦ ਤਿੰਨ ਦੋਸ਼ ਮੰਨਦਾ ਮੁੱਖ ਤੌਰ ਤੇ।
ਜੀ ਜੀ ਜੀ
ਆਪਣੇ ਦੋਸ਼ੀਆਂ ਦੇ ਜਿਹੜਾ ਵੀ ਕੋਈ ਪੇਸ਼ੈਂਟ ਹੁੰਦਾ ਉਹ 'ਚ ਤਿੰਨ ਦੋਸ਼ ਮੰਨਦਾ, ਵਾਤ, ਪਿੱਤ ਤੇ ਕਫ।
ਜੀ ਜੀ ਜੀ,
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨੂੰ ਸਾਰੇ ਤਰ੍ਹਾਂ ਦੇ ਦੋਸ਼ਾਂ ਵਾਲੇ ਜਿਹੜੇ ਵਿਅਕਤੀ ਆ ਉਹ ਲੈ ਸਕਦੇ ਆ।
ਕੀ ਬਾਤ ਹੈ, ਮਤਲਬ ਇਹ ਰਾਮਬਾਣ ਅਸੀਂ ਕਹਿ ਲਈਏ।
ਰਾਮਬਾਣ ਕਹਿ ਲਓ ਵੀ, ਇਸੇ ਲਈ ਇਹਨੂੰ ਅੰਮ੍ਰਿਤ ਭੋਜ ਦਾ ਨਾਂ ਦਿੱਤਾ ਗਿਆ।
ਤੇ ਜਿਹੜੀਆਂ ਔਰਤਾਂ ਥੱਕੇ ਥੱਕੀਆਂ ਰਹਿੰਦੀਆਂ ਨੇ ਜੀ, ਉਹਨਾਂ ਤੇ ਕੰਮ ਕਰੇਗਾ? ਸਾਡੀਆਂ ਭੈਣਾਂ ਕਹਿੰਦੇ ਨੇ ਵੀ ਸਾਨੂੰ ਸਾਰਾ ਦਿਨ ਨਾ ਰਸੋਈ 'ਚ ਹੀ ਵੜੀ ਰੱਖਦੇ ਅਸੀਂ ਤੇ ਸਾਡੇ ਤਾਂ ਵੱਸ ਹੋ ਜਾਂਦੇ, ਸਵੇਰੇ ਉੱਠਦੇ ਆ ਤੇ ਸਾਨੂੰ ਲੱਗਦਾ ਕਿ ਅਸੀਂ ਸੁੱਤੇ ਹੀ ਨਹੀਂ ਸੀ, ਉਹਨਾਂ ਤੇ ਕੰਮ ਕਰੇਗਾ?
ਬਿਲਕੁਲ ਸਰ, ਇਹ ਮਤਲਬ ਸੌ ਪਰਸੈਂਟ ਐਨਰਜੈਟਿਕ ਹੈ, ਮਤਲਬ ਤੁਹਾਨੂੰ ਇੰਨੀ ਐਨਰਜੀ ਦਿੰਦਾ ਹੈ ਕਿ ਤੁਸੀਂ ਸਵੇਰ ਦੇ ਤੋਂ ਲਾ ਕੇ ਸ਼ਾਮ ਤੱਕ ਕੰਮ ਕਰ ਸਕਦੇ ਹੋ ਕੰਟੀਨਿਊਸਲੀ ਲਗਾਤਾਰ।
ਓਕੇ, ਕੀ ਬਾਤ, ਮਤਲਬ ਰੇਲ ਬਣੀ ਰਹੂਗੀ ਕੰਮਾਂ ਵਾਲੀ, ਕੰਮਾਂ ਦੀ ਰੇਲ ਬਣੂਗੀ ਜਾਂ ਜਿਹੜੇ ਖਾਊਗਾ ਉਹਦੀ ਰੇਲ ਬਣੂ ਜੀ?
ਮਤਲਬ ਸਰ ਕੰਮ ਦੀ ਵੀ ਰੇਲ ਬਣੂਗੀ ਔਰ ਕੀ ਹੈ ਇਹਦੇ ਨਾਲ ਸਰੀਰ ਬਿਮਾਰੀਆਂ ਤੋਂ ਦੂਰ ਰਹੂਗਾ, ਤਾਂ ਆਪਣੇ ਆਪ ਬੰਦਾ ਤੰਦਰੁਸਤ ਜਦੋਂ ਫੀਲ ਕਰਦਾ ਤਾਂ ਉਹਦਾ ਕੰਮ ਕਰਨ ਨੂੰ ਦਿਲ ਕਰਦਾ।
ਜੀ ਜੀ ਜੀ
ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ।
ਜੀ ਜੀ ਜੀ। ਅੱਛਾ, ਫਿਰ ਜੀ ਪਿੰਡੂ ਸਾਹਿਬ, ਵੈਦ ਜੀ, ਇਹ ਲੱਕੜ ਸਾਨੂੰ ਦੱਸ ਦਿਓ ਕਿਉਂਕਿ ਸਾਡੇ ਜਿਹੜੇ ਦਰਸ਼ਕ ਹੈਗੇ ਨੇ ਇੰਤਜ਼ਾਰ ਕਰ ਰਹੇ ਨੇ, ਇਹ ਕਿਹੜੀ ਲੱਕੜ ਹੈਗੀ, ਕਿੱਥੋਂ ਲੈ ਕੇ ਆਏ ਹੋ? ਮੈਂ ਤਾਂ ਦੇਖੀ ਪਹਿਲੀ ਵਾਰ ਹੈ ਇਹ, ਮੈਨੂੰ ਤਾਂ ਦਾਲਚੀਨੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਮੈਨੂੰ ਤਾਂ ਦਾਲਚੀਨੀ ਲੱਗ ਰਹੀ ਹੈ, ਦਾਲਚੀਨੀ ਹੈ ਜੀ?
ਨਹੀਂ ਫਰੂਕੀ ਸਾਹਿਬ, ਦਾਲਚੀਨੀ ਨਹੀਂ ਹੈਗੀ, ਇਹਨੂੰ ਕਹਿੰਦੇ ਆ ਤੱਜ ਜੀ।
ਤੱਜ, ਇਹ ਕੀ ਹੋਇਆ ਜੀ?
ਤੱਜ, ਇਹ ਤੱਜ ਇਹ ਲੱਕੜ ਹੈ ਜੀ, ਸੱਕ ਹੈ, ਲੱਗਦਾ ਦਾਲਚੀਨੀ ਵਰਗਾ ਹੀ ਹੈ, ਪਰ ਇਹਦੀ ਬਹੁਤ ਮਤਲਬ ਥੋੜ੍ਹੀ ਮਾਤਰਾ ਦੇ ਵਿੱਚ ਇਹ ਗਰਮ ਹੁੰਦਾ ਅਤੇ ਇਹ ਮਤਲਬ ਆਪਣੀ ਮਰਜ਼ੀ ਨਾਲ ਵੀ ਇੰਨੇ ਤੋੜ ਕੇ ਖਾ ਲਏ ਆ।
ਹੂੰ
ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਪੈਂਦਾ ਦਵਾਈਆਂ ਦੇ ਵਿੱਚ, ਇਹ ਸ਼ੂਗਰ ਦੀ ਦਵਾਈ 'ਚ ਵੀ ਪੈਂਦਾ, ਇਹ ਮਰਦਮਈ ਤਾਕਤ ਦੀ ਦਵਾਈਆਂ 'ਚ ਵੀ ਪੈਂਦਾ, ਹੋਰ ਵੀ ਕਈ ਚੀਜ਼ਾਂ ਦੇ ਮਤਲਬ ਗੋਡਿਆਂ ਦੇ ਦਰਦ ਜਾਂ ਹੋਰ ਕੋਈ ਪ੍ਰੋਬਲਮਸ ਹੈ ਉਹਨਾਂ 'ਚ ਵੀ ਪੈਂਦਾ ਇਹ।
ਤੇ ਜਿਹੜੇ ਲੋਕ ਇਸ ਵੇਲੇ ਸਾਨੂੰ ਦੇਖ ਰਹੇ ਨੇ ਇਹ ਉਹ ਉਹ ਕਿਵੇਂ ਇਸਤੇਮਾਲ ਕਰਨ, ਸਾਨੂੰ ਤਾਂ ਇਹ ਦੱਸੋ।
ਉਹ ਇਹਦਾ ਪਾਊਡਰ ਬਣਾ ਸਕਦੇ ਆ ਜੀ, ਪਾਊਡਰ
ਅੱਛਾ, ਇਹਦਾ ਪਾਊਡਰ ਮਤਲਬ ਕਿਵੇਂ ਬਣਾਉਣਾ ਜੀ ਪਾਊਡਰ ਦਾ?
ਇਹ ਮਿਕਸੀ 'ਚ ਪੀਹ ਲਓ, ਚਾਹੇ ਤੁਸੀਂ ਮਾਨਚਸ ਦੇ ਵਿੱਚ ਕੁੱਟ ਸਕਦੇ ਹੋ।
ਠੀਕ ਹੈ।
ਅਤੇ ਬਹੁਤ ਘੱਟ ਮਾਤਰਾ ਮਾਤਰਾ ਸੋਰੀ ਚਮਚ ਦਾ ਪਿਛਲਾ ਹਿੱਸਾ ਲੈ ਕੇ ਨਾ ਇੱਕ ਗ੍ਰਾਮ, ਇੱਕ ਗ੍ਰਾਮ, ਡੇਢ ਗ੍ਰਾਮ, ਇਹ ਤੋਂ ਵੱਧ ਨਹੀਂ, ਗਰਮ ਹੁੰਦਾ ਇਹ।
ਅੱਛਾ, ਕਾਹਦੇ ਨਾਲ ਲੈਣਾ ਜੀ ਇਹ?
ਇਹ ਸ਼ਹਿਦ ਨਾਲ ਵੀ ਲੈ ਲਓ, ਚਾਹੇ ਪਾਣੀ ਨਾਲ ਲੈ ਲਓ, ਚਾਹੇ ਗਾਂ ਦੇ ਦੁੱਧ ਨਾਲ ਲੈ ਲਓ, ਕਾਸੇ ਨਾਲ ਲੈ ਲਓ।
ਕਰੂਗਾ ਕੀ ਜੀ ਫਿਰ ਇਹ ਲੱਕੜ ਕਰੂਗੀ ਕੀ?
ਇਹ ਸ਼ੂਗਰ 'ਤੇ ਮੇਨ, ਤੁਹਾਡੀ ਅਗਰ ਸ਼ੂਗਰ ਵੱਧਦੀ ਹੈ ਕਿਸੇ ਦੀ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੋਈ ਕਮਜ਼ੋਰੀ ਫੀਲ ਕਰਦਾ ਬੰਦਾ ਬਹੁਤ ਜ਼ਿਆਦਾ, ਇਹ ਹਰੇਕ ਚੀਜ਼ 'ਤੇ ਵਰਕ ਕਰਦੀ ਹੈ ਜੀ ਇਹ। ਤੱਜ, ਤੱਜ ਕਹਿੰਦੇ ਜੀ ਇਹਨੂੰ।
ਕਿਸ? ਅੱਛਾ ਜੀ, ਤੇ ਫਿਰ ਅੱਛਾ ਅੱਛਾ, ਤੇ ਇਹ ਦੇਖੋ ਵੈਜ ਦਾ ਕਹਿਣਾ ਇਹ ਤੱਜ ਹੈਗੀ ਹੈ, ਜਿਹੜੇ ਲੋਕ ਕਮਜ਼ੋਰੀ ਫੀਲ ਕਰਦੇ ਨੇ, ਜਿਸ ਤਰੀਕੇ ਨਾਲ ਮੈਮ ਨੇ ਦੱਸਿਆ ਕਿ ਇਹ ਵਾਲਾ ਨੁਸਖਾ ਜਿਹੜਾ ਦਾਲਾਂ ਵਾਲਾ, ਮੂੰਗਫਲੀ ਵਾਲਾ, ਤੇ vaid ਜੀ ਨੇ ਦੱਸਿਆ ਕਿ ਇਹ ਤੱਜ ਜਿਹੜਾ ਸ਼ਖਸ ਸਵੇਰੇ ਸਵੇਰੇ ਖਾਲੀ ਪੇਟ ਲੈਣੀ,
ਖਾਲੀ ਪੇਟ ਲੈ ਲਓ, ਚਾਹੇ ਤਾਂ ਖਾਣਾ ਖਾ ਕੇ ਲੈ ਲਓ, ਕਿਸੇ ਟਾਈਮ ਤੁਹਾਡੀ ਬੋਡੀ ਜਾਣੀ ਚਾਹੀਦੀ ਅੰਦਰ ਜੀ।
ਬਾਡੀ 'ਚ ਜਾਣੀ ਚਾਹੀਦੀ ਹੈ। ਅੱਛਾ, ਤੇ ਫਿਰ ਜਿਹੜੇ ਹੋਰ ਨੁਸਖੇ ਹੈਗੇ, ਫਾਰਮੂਲੇ ਹੈਗੇ ਨੇ, ਉਹਨਾਂ 'ਚ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਕਹਿ ਰਹੇ ਹੋ ਬਹੁਤ ਸਾਰੇ,
ਹਾਂ ਬਿਲਕੁਲ ਬਿਲਕੁਲ ਬਿਲਕੁਲ, ਤੱਜ ਦੀ ਲੱਕੜ ਤਾਂ ਬਹੁਤ ਹੀ ਬੇਸ਼ਕੀਮਤੀ ਲੱਕੜ ਹੈ ਜੀ ਇਹ।
ਇਹ ਆਮ ਮਿਲ ਜਾਂਦੀ ਜੀ ਪੰਸਾਰੀ ਦੇ?
ਹਾਂ, ਪੰਸਾਰੀ ਤੋਂ ਮਿਲ ਜਾਂਦੀ, ਪਰ ਆਮ ਲੋਕਾਂ ਨੂੰ ਪਛਾਣ ਨਹੀਂ ਹੈ ਕਿ ਲੋਕ ਇਹਨੂੰ ਦਾਲਚੀਨੀ ਕਹੀ ਜਾਂਦੇ ਆ। ਇਹ ਦਾਲਚੀਨੀ ਨਹੀਂ ਹੈਗੀ, ਤੱਜ ਹੈ ਜੀ ਇਹ।
ਜੀ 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 ਜੀ। ਸੋ ਦੇਖੋ, vaid ਜੀ ਦਾ ਕਹਿਣਾ ਹੈ ਕਿ ਜਿਹੜਾ ਇਹ ਤੱਜ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਗਾ, ਉਹਦੀਆਂ ਬਿਮਾਰੀਆਂ ਫਿਰ ਜਾਣਗੀਆਂ ਜੀ ਭੱਜ।
ਬਿਲਕੁਲ ਬਿਲਕੁਲ ਜਾਣਗੇ ਸੌ ਪਰਸੈਂਟ।
ਜੀ ਜੀ ਜੀ। ਸੋ ਉਹ ਦੇਖੋ, vaid ਜੀ ਦਾ ਕਹਿਣਾ ਹੈ ਕਿ ਸਵੇਰੇ ਸਵੇਰੇ ਬਹੁਤ ਘੱਟ ਮਿਕਦਾਰ ਦੇ ਵਿੱਚ, ਯਾਨੀ ਕਿ ਚਮਚੇ ਦਾ ਪੁੱਠਾ ਪਾਸਾ ਜਿਹੜਾ ਡੰਡੀ ਵਾਲਾ ਪਾਸਾ, ਉਸ ਉਨੀ ਕੁ ਮਿਕਦਾਰ ਜਿਹੜੀ ਅਸੀਂ ਦੁੱਧ ਦੇ ਨਾਲ, ਸ਼ਹਿਦ ਦੇ ਨਾਲ ਔਰ ਪਾਣੀ ਦੇ ਨਾਲ ਜੇਕਰ ਅਸੀਂ ਲੈਣੀ ਸ਼ੁਰੂ ਕਰ ਦਈਏ ਤਾਂ ਸ਼ੂਗਰ ਦੇ ਵਿੱਚ ਇਹਦਾ ਬੜਾ ਫਾਇਦਾ ਹੈ ਜਿਹੜਾ ਤੱਜ ਦਾ ਹੋਣ ਵਾਲਾ। ਤੇ ਫਿਰ ਇਹ ਕਾਹਦੀ ਦਾਤਣ ਹੈ ਜੀ?
ਇਹ ਦਾਤਣ ਨਹੀਂ ਹੈ ਫਰੂਕੀ ਸਾਹਿਬ, ਇਹ ਗਲੋਈ ਹੈ ਜੀ।
ਅੱਛਾ, ਗਲੋਏ ਨੇ।
ਗਲੋਈ ਹੈ, ਗਲੋਈ ਬੇਲ ਹੁੰਦੀ ਹੈ ਜੀ ਇਹ। ਇਹ ਆਮ ਆਪਣੇ ਪਿੰਡਾਂ ਦੇ ਵਿੱਚ ਦਰਖਤਾਂ 'ਤੇ ਚੜ੍ਹੀ ਹੁੰਦੀ ਹੈ ਇਹ।
ਹੂੰ।
ਇਹ ਗਲੋਈ ਦਾ ਹੈ ਜੀ। ਇਹ ਵੀ ਸ਼ੂਗਰ 'ਚ ਕੰਮ ਆਉਂਦੀ ਹੈ ਜੀ।
ਅੱਛਾ
ਇਹਦਾ ਮਤਲਬ ਇਹਦਾ ਇਹਨੂੰ ਤੋੜ ਕੇ ਨਾ ਬਰੀਕ ਕਰਕੇ ਰੱਖ ਕੇ ਪਾਣੀ 'ਚ ਭਿਉਂ ਕੇ ਚੌਵੀ ਘੰਟੇ ਲਈ ਇਹਦੇ ਉੱਤੇ ਝੱਗ ਵਾਂਗੂ ਆ ਜਾਂਦਾ ਜੀ। ਉਹ ਝੱਗ ਇਕੱਠੀ ਕਰਕੇ ਰੱਖ ਕੇ ਉਹ ਫਿਰ ਸ਼ੂਗਰ ਦੀ ਦਵਾਈ 'ਚ ਪੈਂਦੀ ਹੈ ਜੀ।
ਅੱਛਾ, ਤੁਸੀਂ ਇਹਨੂੰ ਸ਼ੂਗਰ ਦੀ ਦਵਾਈ 'ਚ ਬਣਾਉਂਦੇ ਹੋ।
ਜੀ ਜੀ ਜੀ, ਉੱਥੇ ਕੰਮ ਆਉਂਦੀ ਹੈ ਜੀ।
ਅੱਛਾ ਅੱਛਾ, ਹੋਰ ਇਹ ਫਿਰ ਇਹ ਪਾਊਡਰ ਕਿਸ ਚੀਜ਼ ਦੇ ਨੇ? ਤੁਸੀਂ ਪਾਊਡਰ ਬਣਾ ਕੇ ਇਹਨਾਂ ਚੀਜ਼ਾਂ ਦੀ ਰੱਖਿਆ?
ਇਹਨਾਂ ਚੀਜ਼ਾਂ ਦੇ ਪਾਊਡਰ ਹੈ ਜੀ, ਇਹਨਾਂ ਸਾਰੇ ਚੀਜ਼ਾਂ ਦੇ ਪਾਊਡਰ ਹੈ ਜੀ। ਇਹਦੇ ਵਿੱਚ ਮਤਲਬ ਤ੍ਰਿਫਲਾ ਹੈ, ਤੱਜ ਹੈ, ਗਲੋ ਹੈ। ਤੁਹਾਨੂੰ ਇੱਕ ਮੈਂ ਹੋਰ ਦਿਖਾਉਣਾ ਜੀ।
ਜੀ ਜੀ ਜੀ। ਇਹ ਕੀ ਜੀ?
ਇਹ ਹੈਗੀ ਚੰਦਰ ਪ੍ਰਭਾ ਵਟੀ। ਇਹ ਚੰਦਰ ਪ੍ਰਭਾ ਵਟੀ ਆ, ਦੇਖੋ ਤੁਸੀਂ।
ਅੱਛਾ ਜੀ,
ਹਾਂਜੀ, ਇਹ ਪੈਂਦੀ ਹੈ ਜੀ ਸ਼ੂਗਰ ਦੇ ਵਿੱਚ, ਸ਼ੂਗਰ ਦੇ ਮਰੀਜ਼ਾਂ ਲਈ ਜਿਹੜੀ ਦਵਾਈ ਤਿਆਰ ਕਰਦੇ ਹਾਂ ਅਸੀਂ।
ਉਹ ਮਤਲਬ ਕਿ ਤੁਸੀਂ ਕਹਿ ਰਹੇ ਸੀ ਵੀ ਬੜਾ ਤੇਜ਼ੀ ਨਾਲ ਰਿਜ਼ਲਟ ਆਉਂਦਾ ਸ਼ੂਗਰ ਦਾ, ਵੀ ਗੁਲਾਬ ਜਾਮਣਾ ਖਾਣ ਲਾ ਦਾਂਗੇ ਅਸੀਂ ਤੇ।
ਹਾਂ, ਨਹੀਂ ਐਡੀ ਛੇਤੀ ਵੀ ਨਹੀਂ ayurveda ਸਰ, ਮਤਲਬ ਚੌਵੀ ਘੰਟੇ ਮੰਨ ਕੇ ਚੱਲੋ ਤੁਸੀਂ। ਚੌਵੀ ਘੰਟੇ ਜਿਹੜੇ ਬੰਦੇ ਦਾ ਸ਼ੂਗਰ ਤਿੰਨ ਸੌ ਹੈ, ਢਾਈ ਸੌ ਹੈ, ਈਵਨ ਕਿ ਇਨਸੂਲਿਨ ਤੱਕ ਵੀ ਲੱਗਦੀ ਆ, ਇੱਕ ਸੌ ਵੀਹ ਆ ਜਾਂਦਾ ਜੀ ਖਾਲੀ ਪੇਟ।
ਓਕੇ ਜੀ ਜੀ। ਅੱਛਾ, ਤੇ ਫਿਰ vaid ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ ਤੇ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਦੇ ਵਿੱਚ ਤੁਸੀਂ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਸ਼ੂਗਰ 'ਚ ਤੁਹਾਡੀ ਬੜੀ ਸਪੈਸ਼ਲਿਟੀ ਹੈਗੀ ਹੈ ਇਸ ਖੇਤਰ ਦੇ ਵਿੱਚ ਵੀ, ਹੋਰ ਕਿਹੜੀ ਕਿਹੜੀ ਦਿੱਕਤਾਂ ਪਰੇਸ਼ਾਨੀਆਂ ਤੁਸੀਂ ਕੁਦਰਤੀ ਢੰਗ ਨਾਲ ਇਸੇ ਤਰ੍ਹਾਂ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਹੱਲ ਕਰਵਾ ਦਿੰਦੇ ਹੋ?
ਜਿਵੇਂ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ ਲੀਵਰ ਦੀ, ਲੀਵਰ ਦੀ ਪ੍ਰੋਬਲਮ ਹੈ, ਜਾਂ ਬੰਦੇ ਨੂੰ ਵੀਕਨੈਸ ਹੈ, ਕੋਈ ਮਰਦਮਾਈ ਕਮਜ਼ੋਰੀ ਹੈ, ਹੈ ਨਾ, ਅਤੇ ਈਵਨ ਨਸ਼ੇ ਵੀ ਕੋਈ ਕਰਦਾ ਬੰਦਾ, ਸ਼ਰਾਬ ਪੀਂਦਾ ਜਾਂ ਕਿਸੇ ਕਿਸਮ ਦਾ ਕੋਈ ਨਸ਼ਾ ਕਰਦਾ, ਉਹਦੀ ਸਾਡੇ ਕੋਲ ਬੜੀ ਪਰਫੈਕਟ ਦਵਾਈ ਹੈ ਜੀ।
ਹੂੰ ਹੂੰ। ਨਸ਼ੇ ਦਾ ਤਾਂ ਬੜਾ ਬੁਰਾ ਹਾਲ ਹੈ ਜੀ।
ਹਾਂਜੀ, ਉਹਦੇ ਨਸ਼ੇ ਦਾ ਵੀ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਜੀ। ਸਾਡੇ ਕੋਲ ਮਾਵਾਂ ਆ ਕੇ ਰੋਂਦੀਆਂ ਹੈ ਨਾ ਵੀ ਸਾਡੇ ਮੁੰਡੇ ਦਾ ਆਹ ਬੁਰਾ ਹਾਲ ਹੈ, ਅਤੇ ਪਰਮਾਤਮਾ ਦੀ ਕਿਰਪਾ ਨਾਲ ਜਿੰਨਿਆਂ ਨੂੰ ਅਸੀਂ ਦਿੱਤੀ ਹੈ ਹੁਣ ਤੱਕ, ਉਹ ਸਾਰੇ ਸਫਲ ਹੀ ਰਹੇ ਆ। ਕੁਛ ਬੰਦੇ ਦਾ ਆਪਦਾ ਮਨ ਵੀ ਚਾਹੀਦਾ।
ਠੀਕ ਹੈ।
ਮਤਲਬ ਹਾਂ, ਬੰਦੇ ਦਾ ਆਪਦਾ ਮਨ ਵੀ ਚਾਹੀਦਾ ਅਤੇ ਘੱਟੋ ਘੱਟ ਬਹੁਤ ਨਹੀਂ ਵੀਹ ਕੁ ਪਰਸੈਂਟ ਤਾਂ ਬੰਦੇ ਦਾ ਮਨ ਹੋਵੇ ਨਾ, ਬਾਕੀ ਉਹਦੀ ਹਾਂ, ਬਾਕੀ ਬੰ ਦਵਾਈ ਹੈਲਪ ਕਰਦੀ ਹੈ ਜੀ ਉਹਦੀ।
ਜੀ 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 ਚਾਲੀ ਪਰਸੈਂਟ ਅੱਸੀ ਪਰਸੈਂਟ ਤੁਸੀਂ ਬਣਾ ਦੋ। ਜੀ ਜੀ ਜੀ। ਅੱਛਾ, ਤੇ ਵੈਜ ਵਿੱਚ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿਸ ਤਰੀਕੇ ਨਾਲ ਤੁਹਾਨੂੰ ਜਿਹੜੇ ਦਰਸ਼ਕ ਨੇ ਇਸ ਵੇਲੇ ਰਾਬਤਾ ਕਰਨ, ਦੇਸ਼ ਵਿਦੇਸ਼ 'ਚ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ?
ਜੀ, ਇਹ ਸਾਡਾ ਰੋਡ ਹੈਗਾ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ, ਇੱਧਰ ਸੱਤ ਕਿਲੋਮੀਟਰ ਮੋਰਿੰਡਾ ਜੀ ਅਤੇ ਪੰਜ ਕਿਲੋਮੀਟਰ ਸਾਤੋਂ ਖਮਾਣਾ, ਇਹਦੇ ਵਿਚਾਲੇ ਸੈਂਟਰ ਦੇ ਵਿੱਚ ਹੈ ਜੀ ਸਾਡਾ ਢਾਬਾ, ਕੈਪਟਨ ਢਾਬਾ।
ਠੀਕ ਹੈ ਜੀ।
ਉੱਥੇ ਗਗਨ ayurveda ਨਾਂ ਦਾ ਅਸੀਂ ਇਹ ਆਯੁਰਵੇਦ ਖੋਲ੍ਹਿਆ, ਕਲੀਨਿਕ ਖੋਲ੍ਹਿਆ ਜੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ।
ਜੀ, ਖੰਟ ਖੰਟ ਪਿੰਡ ਪੈ ਜਾਂਦਾ ਬਿਲਕੁਲ ਨੇੜੇ, ਮਾਨ ਸਾਹਿਬ ਦਾ ਪਿੰਡ ਆ, ਹਾਂ, ਖੰਟ ਬਿਲਕੁਲ ਨੇੜੇ ਆ, ਸਾਹਮਣੇ ਤੁਹਾਨੂੰ ਦਿਖ ਰਿਹਾ ਜੀ।
ਅੱਛਾ, ਬੱਬੂ ਮਾਨ ਹੋਣ ਵਾਲਾ। ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਲਈ ਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੇਣ ਵਾਸਤੇ।
ਸ਼ੁਕਰੀਆ ਤੁਹਾਡਾ ਫਾਰੂਕੀ ਸਾਹਿਬ, ਤੁਸੀਂ ਆਏ, ਧੰਨਵਾਦ ਤੁਹਾਡਾ ਬਹੁਤ, ਤੁਹਾਡੀ ਟੀਮ ਦਾ ਬਹੁਤ ਧੰਨਵਾਦ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮੈਮ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਕਿ ਦੇਖੋ ਮੈਮ ਨੇ ਜਿਹੜਾ ਬਹੁਤ ਸੋਹਣਾ ਨੁਸਖਾ, ਫਾਰਮੂਲਾ, ਅੰਮ੍ਰਿਤ ਅਸੀਂ ਕਹਿ ਲਈਏ ਕਿ ਅੰਮ੍ਰਿਤ ਇਹ ਬਣਾ ਦਿੱਤਾ ਹੈ ਦਾਲਾਂ ਦਾ, ਮੂੰਗਫਲੀ ਦਾ। ਇਹ ਤਾਂ ਰੰਗ ਹੀ ਚੇਂਜ ਕਰ ਗਿਆ ਜੀ।
ਹਾਂਜੀ ਹਾਂਜੀ ਸਰ, ਅਜੇ ਤਾਂ ਇਹਨੂੰ ਮਤਲਬ ਥੋੜਾ ਟਾਈਮ ਹੋਇਆ ਇਹਨੂੰ ਭਿਗੋਏ ਹੋਏ। ਅਗਰ ਅਸੀਂ ਇਹਨੂੰ ਪੂਰੇ ਬਾਰਾਂ ਘੰਟੇ ਲਈ ਡਿਪ ਕਰਕੇ ਜਾਂ ਭਿਗੋ ਕੇ ਰੱਖਦੇ ਹਾਂ ਤਾਂ ਸਵੇਰ ਨੂੰ ਇਹ ਇੱਕ ਬੜੀ ਹੀ ਰਾਮਬਾਣ ਚੀਜ਼ ਬਣ ਕੇ ਤਿਆਰ ਹੋ ਜਾਂਦੀ।
ਬੱਚਿਆਂ ਨੂੰ ਦਿੱਤੀ ਜਾ ਸਕਦੀ ਹੈ ਜਿਹੜੇ ਬੱਚੇ ਜੀ ਸਵੇਰੇ ਸਵੇਰੇ ਉਹ ਹਾਰਲਿਕਸ ਜਾਂ ਜਿਹੜੇ ਹੋਰ ਉਹ ਲੱਲਾ ਭੱਬਾ ਜਿਹਾ ਖਾਂਦੇ ਨੇ ਜੀ?
ਬੱਚਿਆਂ ਨੂੰ ਸਰ ਦਿੱਤੀ ਤਾਂ ਜਾ ਸਕਦੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਬੜਾ ਚਟਪਟਾ ਖਾਣ ਤੇ ਲੱਗੇ ਹੋਏ ਨੇ। ਪਰ ਬੱਚੇ ਦਾ ਟੇਸਟ ਹੈਗਾ ਤਾਂ ਉਹ ਵੀ ਖਾ ਸਕਦੇ ਨੇ ਇਹਨੂੰ, ਇਸ ਚੀਜ਼ ਦਾ ਕੋਈ ਵੀ ਮਤਲਬ ਸਾਈਡ ਇਫੈਕਟ ਨਹੀਂ ਹੈ।
ਹੂੰ ਹੂੰ ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਬੜਾ ਬਿਹਤਰੀਨ ਨੁਸਖਾ ਜਿਹੜਾ ਉਹ ਦੇਣ ਵਾਸਤੇ। ਸੋ ਫਿਲਹਾਲ ਇਹ ਸਨ vaid ਬਲਜਿੰਦਰ ਜੀ ਉਰਫ ਪਿੰਟੂ ਸੋਮਲ ਜੀ, ਜਿਹੜੇ ਇਸ ਇਲਾਕੇ ਦੇ ਵਿੱਚ ਜਾਣੇ ਜਾਂਦੇ ਨੇ, ਗਗਨ ayurveda ਦੇ ਨਾਂ ਤੇ ਬੜਾ ਮਸ਼ਹੂਰ ਹੈਗਾ। ਇਹਨਾਂ ਦੇ ਪਿਤਾ ਜੀ ਵੀ ਜਿਹੜੇ ਲੋਕਾਂ ਨੂੰ ਦਵਾਈਆਂ ਦਿੰਦੇ ਸਨ, ਲੋਕਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਦੂਰ ਕਰਦੇ ਸਨ ਆਯੁਰਵੈਦਿਕ ਤਰੀਕੇ ਨਾਲ, ਢੰਗ ਨਾਲ, ਤੇ ਅੱਜ ਉਹਨਾਂ ਨੇ ਇਸ ਤੱਜ ਦਾ ਇਸਤੇਮਾਲ ਕਰਨਾ ਤੁਹਾਨੂੰ ਸਿਖਾਇਆ। ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਤੱਜ ਹੈ, ਜਿਹੜਾ ਇਹਦਾ ਇਸਤੇਮਾਲ ਕਰੂ, ਉਹ ਬਿਮਾਰੀਆਂ ਨੂੰ ਦੇਊਗਾ, ਜਿਹੜੇ ਬਿਮਾਰੀਆਂ ਉਹ ਭੱਜ ਜਾਣਗੀਆਂ ਤੱਜ ਦੇ ਨਾਲ। ਤੇ ਹਰਪ੍ਰੀਤ ਜੀ ਨੇ ਦੱਸਿਆ ਤੁਹਾਨੂੰ ਕਿਸ ਤਰੀਕੇ ਨਾਲ ਜਿਹੜਾ ਅਸੀਂ ਦਾਲਾਂ ਦਾ ਔਰ ਖਾਸ ਕਰਕੇ ਮੂੰਗਫਲੀ ਦਾ, ਕਾਲੇ ਤਿਲ ਦਾ ਜਿਹੜਾ ਇਸਤੇਮਾਲ ਸਵੇਰੇ ਸਵੇਰੇ ਕਰਨਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਡੀਆਂ ਉਹ ਦੂਰ ਹੋ ਸਕਦੀਆਂ ਨੇ। ਪਰ ਮੇਰੀ ਚੇਤਾਵਨੀ, ਮੇਰੀ ਅਪੀਲ, ਮੇਰੀ ਗੁਜ਼ਾਰਿਸ਼ ਜਿਹੜੀ ਤੁਹਾਨੂੰ ਹਮੇਸ਼ਾ ਹੀ ਇਹ ਰਹਿੰਦੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਤੁਸੀਂ ਇੱਕ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਹੈ ਜਿਹੜੀ ਉਹ ਜ਼ਰੂਰ ਲੈਣੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਡਾ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।